ਤਾਂ ਜਦੋਂ ਮੈਂ ਉਹਨਾਂ ਨੂੰ ਸੁਣਿਆ ਤਾਂ ਸੀ ਕਿ ਡਾਕਟਰ ਸਾਹਿਬ, ਤੁਸੀਂ ਡਰਾ ਰਹੇ ਹੋ ਕਿ ਦੁਨੀਆ ਦੇ ਕਿਸੇ ਹੋਰ ਖਿੱਤੇ 'ਚ ਜ਼ਹਿਰ ਨਹੀਂ ਪੈਂਦਾ, ਕਿ ਦੁਨੀਆ ਦੇ ਕਿਸੇ ਹੋਰ ਖਿੱਤੇ 'ਚ ਕੈਮੀਕਲ ਨਹੀਂ ਪੈਂਦਾ। ਤੁਸੀਂ ਕਹਿੰਦੇ ਹੋ ਕਿ ਪੰਜਾਬ ਦੇ ਆਹ ਹਾਲਾਤ ਬਣ ਜਾਣਗੇ, ਪੰਜਾਬ ਐਂ ਹੋ ਜਾਊਗਾ, ਤੇ ਇਕੱਲਾ ਪੰਜਾਬ ਹੀ ਕਿਉਂ? ਇਹ ਜ਼ਹਿਰ ਯੂਰੀਆ DAP ਤਾਂ ਹਰ ਥਾਂ ਤੇ ਹੁੰਦੀ ਹੈ, ਤੇ ਤੁਸੀਂ ਸਾਨੂੰ ਐਵੇਂ ਡਰਾਉਂਦੇ ਹੋ। ਉਹ ਕਹਿੰਦੇ ਕਿ ਨਹੀਂ, ਇਹ ਡਰਾਉਣ ਵਾਲੀ ਗੱਲ ਨਹੀਂ, ਪਰਮਾਤਮਾ ਕਰੇ ਝੂਠੀਆਂ ਪੈ ਜਾਣ ਗੱਲਾਂ, ਪਰ ਇਹ ਵਾਪਰਨਾ ਹੈ, 10 ਸਾਲਾਂ ਦੇ ਵਿੱਚ ਵਿੱਚ ਵਾਪਰਨਾ ਹੈ। ਬਹੁਤ ਭਿਆਨਕ ਪੰਜਾਬ ਹੈ। ਜਦੋਂ ਮੈਂ ਦੇਖਦਾ ਨਾ 2023 ਦਾ ਪੰਜਾਬ, ਉਹਨਾਂ ਨੇ ਉਸ ਦਿਨ ਨਵੰਬਰ 2000, ਦਸੰਬਰ ਦੇ ਲਾਸਟ ਦਿਨਾਂ ਦੀ ਗੱਲ ਹੈ 2012 ਦੀ, ਮੈਂ ਜਦੋਂ 23 ਦਾ ਪੰਜਾਬ ਦੇਖਦਾ ਮੇਰੀ ਨੀਂਦ ਉੱਡ ਜਾਂਦੀ ਹੈ, ਐਡਾ ਖਤਰਨਾਕ ਪੰਜਾਬ ਹੈ। ਮੈਂ ਉਸ ਸਮੇਂ ਦੇਖਦਾ ਕਿ ਇੱਥੋਂ ਦੀ ਇੰਟੈਲੈਕਚੁਅਲ ਕਲਾਸ ਨੇ ਮਾਈਗ੍ਰੇਟ ਕਰ ਜਾਣਾ। ਉਸ ਸਮੇਂ ਉਹਨਾਂ ਨੇ ਯੂਥ ਸ਼ਬਦ ਨਹੀਂ ਵਰਤਿਆ ਸੀ, ਇੰਟੈਲੈਕਚੁਅਲ ਕਲਾਸ ਕਹਿੰਦੇ ਮਾਈਗ੍ਰੇਟ ਕਰ ਜੂਗੀ, ਕੋਈ SDM retire ਹੋਊਗਾ, ਕੋਈ DC retire ਹੋਊਗਾ, ਚੱਲ ਬਾਹਰ ਸਭ ਨਿਕਲ ਜਾਣਗੇ ਇੱਥੋਂ।
ਉਹ ਅਵੇਅਰ ਆ ਪਹਿਲਾਂ ਹੀ।
ਹਾਂ, ਤਾਂ ਇਹ ਇੱਥੋਂ ਜਿਹੜੇ IVF centre ਹੈ, ਇਹਦੇ ਪਿੰਡਾਂ ਤੱਕ ਪਹੁੰਚਣੇ ਆ। ਅਸੀਂ ਕਿਹਾ ਡਾਕਟਰ ਸਾਹਿਬ ਬਹੁਤ ਵੱਡੀ ਗੱਲ ਕਹਿਤੀ ਤੁਸੀਂ, ਮਤਲਬ ਬੱਚੇ ਜਮਾਂ ਹੀ ਪੈਦਾ ਹੋਣ ਹਟ ਜਾਣਗੇ? ਕਹਿੰਦੇ ਹਾਂ, ਇੱਥੇ ਬੱਚੇ ਪੈਦਾ ਹੋਣ ਹਟ ਜਾਣੇ ਆ, ਇੱਥੋਂ ਦਾ ਕਿਸਾਨ ਆਤਮ ਹੱਤਿਆ ਕਰੂਗਾ, ਇੱਥੋਂ ਦੀ ਜ਼ਮੀਨ ਬੰਜਰ ਹੋਊਗੀ। ਆਹ ਸਾਰਾ ਜਿਹੜਾ ਉਹ ਦੱਸਿਆ ਨਾ, ਤੇ ਅਸੀਂ ਕਿਹਾ ਤੁਸੀਂ ਡਰਾ ਰਹੇ ਹੋ। ਤੇ ਕਹਿੰਦੇ ਅਗਲੀ ਗੱਲ ਹੋਰ ਸੁਣ ਲਓ ਇੱਕ। ਅਸੀਂ ਕਿਹਾ ਦੱਸੋ ਜੀ। ਇਹ ਸਾਰੀਆਂ ਜਿਹੜੀਆਂ ਮੇਰੀਆਂ ਪ੍ਰੈਡਿਕਸ਼ਨਸ ਨੇ, ਇਹਨਾਂ ਦਾ ਆਧਾਰ ਕੈਮੀਕਲ ਫਰਟੀਲਾਈਜ਼ਰ ਤੇ ਪੈਸਟੀਸਾਈਡ ਨਹੀਂ ਹੈ। ਸਾਨੂੰ ਤਾਂ ਹੋਰ ਹੋਰ ਪਰੇਸ਼ਾਨ ਕਰਤਾ ਵੀ ਅਸੀਂ ਤਾਂ ਇਹ ਸੋਚਦੇ ਸੀ ਕਿ ਪੰਜਾਬ ਸਭ ਤੋਂ ਜ਼ਿਆਦਾ ਕੈਮੀਕਲ ਪੈਂਦਾ ਤਾਂ ਕਰਕੇ ਆਹ ਵਾਪਰੂਗਾ, ਉਹਨਾਂ ਨੇ ਤਾਂ ਹੋਰ ਹੀ ਗੱਲ ਕੱਢਤੀ। ਉਹ ਕਹਿੰਦੇ ਨਾ, ਇਹਦਾ ਆਧਾਰ ਉਹ ਨਹੀਂ ਹੈ। ਅਸੀਂ ਕਿਹਾ ਡਾਕਟਰ ਸਾਹਿਬ ਕੀ ਆਧਾਰ ਹੈ? ਕਹਿੰਦੇ ਇਹਦਾ ਆਧਾਰ ਹੈਗਾ ਨਿਊਟ੍ਰੀਸ਼ਨ ਮਾਈਨਿੰਗ। ਇਹ ਜਿਹੜਾ 50 ਸਾਲ ਇੱਥੋਂ ਦੇਸ਼ ਦਾ ਢਿੱਡ ਭਰਿਆ, ਝੋਨਾ ਤੇ ਕਣਕ ਦੀਆਂ ਟ੍ਰੇਨਾਂ ਭਰ ਭਰ ਨਿਕਲ ਗਈਆਂ, ਉਹ ਕੀ ਸੀ? ਉਹ ਇਸ ਖਿੱਤੇ ਦੀ ਜ਼ਿੰਕ ਸੀ, ਇੱਥੋਂ ਦਾ ਪੋਟਾਸ਼ ਸੀ, ਮੈਗਨੀਸ਼ੀਅਮ ਸੀ, ਬੋਰੋਨ ਸੀ, ਗੋਲਡ ਸੀ, ਆਇਰਨ ਸੀ, ਇੱਥੋਂ ਦਾ ਪਾਣੀ ਸੀ। ਇਹ ਸਾਰੇ ਖੁਰਾਕੀ ਤੱਤ ਇੱਥੋਂ ਮਿੱਟੀ ਦੇ ਵਿੱਚੋਂ ਨਿਕਲੇ ਨੇ, ਝੋਨੇ ਤੇ ਕਣਕ ਦੀਆਂ ਟ੍ਰੇਨਾਂ ਭਰ ਭਰ ਕੇ ਦੇਸ਼ ਨੂੰ ਗਏ ਨੇ, ਇੱਥੋਂ ਦੀ ਮਿੱਟੀ ਚੋਂ ਨਿਊਟ੍ਰੀਸ਼ਨ ਨਿਕਲ ਗਿਆ, ਖੁਰਾਕੀ ਤੱਤ ਮੁੱਕ ਗਏ। ਤਾਂ ਇਹਦੇ ਕਰਕੇ ਇਹ ਸੰਕਟ ਪੰਜਾਬ ਦੇ ਵਿੱਚ ਆਉਣਾ। ਤਾਂ ਮੈਂ ਉਹਨਾਂ ਨੂੰ ਜਦੋਂ ਸੁਣਿਆ, ਸੁਣ ਕੇ ਤੇ ਮੈਂ ਆ ਕੇ ਫੈਸਲਾ ਲੈ ਲਿਆ ਕਿ ਮੈਂ ਡਰਿਆ ਸੀ ਅਸਲ ਦੇ ਵਿੱਚ। ਤਾਂ ਮੈਨੂੰ ਉਦੋਂ 5 ਸਰਜਰੀਆਂ ਰਿਕਮੈਂਡ ਹੋਈਆਂ ਸੀਗੀਆਂ। ਮੇਰੇ ਗਲੇ ਦੇ ਟੌਂਸਲ ਸੀ।
ਤੁਹਾਨੂੰ ਖੁਦ ਨੂੰ?
ਹਾਂ, ਗਲੇ ਦੇ ਟੌਂਸਲ ਸੀ, ਡਾਕਟਰਾਂ ਨੇ ਕਿਹਾ ਸਰਜਰੀ ਹੈ। ਮੇਰੇ ਸਰੀਰ 'ਚ ਗੰਢਾਂ ਸੀ ਮੋਟੀਆਂ ਮੋਟੀਆਂ, ਉਹਦੀ ਸਰਜਰੀ ਰਿਕਮੈਂਡ ਹੋਈ ਸੀ। ਮੇਰਾ ਪ੍ਰੋਸਟੇਟ ਸਾਈਜ਼ ਵੱਧ ਗਿਆ, ਇੱਕ ਹਰਪਿਸ ਵਾਇਰਸ ਜਿਹਾ ਵੜ ਗਿਆ ਅੰਦਰ, ਇੱਕ ਮੈਨੂੰ ਯੂਰਿਕ ਐਸਿਡ ਵੱਧ ਗਿਆ, ਉਹਦੀ ਗੋਲੀ ਸਾਰੀ ਉਮਰ ਵਾਸਤੇ ਲੱਗ ਗਈ। ਇਹ 5 ਵੱਡੀਆਂ ਬਿਮਾਰੀਆਂ ਦੇ ਵਿੱਚੋਂ ਮੈਂ ਡਰਿਆ ਹੋਇਆ ਸੀਗਾ ਕਿ ਯਾਰ ਬਾਪ ਤੁਰ ਗਿਆ, ਰੁੜ ਜਾਂਗੇ ਆਈਏ ਤਾਂ ਸ਼ੂਗਰ ਸ਼ਾਗਰ ਮੈਨੂੰ ਹੋ ਜਾਣੀ ਹੈ। ਤਾਂ ਮੈਂ ਡਰ ਦੇ ਵਿੱਚੋਂ ਨਿਕਲ ਕੇ ਇੱਥੇ ਆ ਕੇ ਸੋਚਿਆ ਸ਼ੁਰੂ 'ਚ ਤਾਂ ਕਿ ਕਿੱਲਾ 2 ਕਿੱਲਿਆਂ 'ਚ ਨਾ ਆਪਦੇ ਖਾਣ ਵਾਸਤੇ ਜ਼ਹਿਰ ਮੁਕਤ ਖੇਤੀ ਕਰ ਲਾਂਗੇ। ਹੌਲੀ ਹੌਲੀ ਮੈਂ ਇੱਧਰ ਥੋੜ੍ਹਾ ਜ਼ਿਆਦਾ ਖੁੱਭ ਗਿਆ ਤੇ ਮੈਂ 20 ਏਕੜ 'ਚ ਅਸੀਂ ਇਹ ਪੰਗਾ ਲੈ ਲਿਆ।
ਤਾਂ ਡਾਕਟਰ ਰੁਪੇਲਾ ਦੇ ਨਾਲ ਮਿਲ ਕੇ ਅਸੀਂ ਇਸ ਪ੍ਰੋਜੈਕਟ 'ਤੇ ਕੰਮ ਸ਼ੁਰੂ ਕਰਤਾ। ਅਤੇ ਡਾਕਟਰ ਰੁਪੇਲਾ ਬਜ਼ੁਰਗ ਬੰਦੇ ਸੀ, ਬਹੁਤ ਬਹੁਤ ਕੁਛ ਸਿੱਖਿਆ ਉਹਨਾਂ ਤੋਂ ਮੈਂ, ਬਹੁਤ ਜ਼ਿਆਦਾ ਕੁਛ ਸਿੱਖਿਆ। ਅੱਜ ਜੋ ਵੀ ਹੈ ਮੈਂ ਸਭ ਕੁਛ ਉਹਨਾਂ ਦੀ ਦੇਣ ਹੈ।
ਕਿਆ ਬਾਤ,
ਅਤੇ ਉਹਨਾਂ ਨੇ ਉਹਨਾਂ 'ਚ ਵਿਨਮਰਤਾ, ਸਹਿਣਸ਼ੀਲਤਾ, ਉਹਨਾਂ ਨੂੰ ਪੰਜਾਬ ਦਾ ਦਰਦ, ਉਹਨਾਂ ਦੇ ਦਰਦ ਇੰਨਾ ਭਰਿਆ ਹੋਇਆ ਸੀ। ਸਿਰਫ ਇਸੇ ਕਰਕੇ ਹੈਦਰਾਬਾਦ ਰਹਿੰਦੇ ਸੀ ਉਹ, ਜਨਮ ਹਿਸਾਰ ਦਾ ਸੀ, ਪੰਜਾਬੀ ਬੋਲ ਲੈਂਦੇ ਸੀ, ਸਿਰਫ ਇਸੇ ਕਰਕੇ ਕਿ ਮੇਰੀ ਮਾਂ ਬੋਲੀ ਪੰਜਾਬੀ ਹੈ।
ਕਿੱਥੋਂ ਆਏ ਸੀ ਉਹ?
ਅਨਡਿਵਾਈਡਡ ਪੰਜਾਬ ਸੀ ਜਦੋਂ ਮੇਰਾ ਜਨਮ ਹੋਇਆ, ਕਹਿੰਦੇ ਹਿਸਾਰ 'ਚ, ਪੰਜਾਬ ਦਾ ਹਿੱਸਾ ਸੀ ਉਦੋਂ, ਅਤੇ ਮੇਰੀ ਮਾਂ ਬੋਲੀ ਪੰਜਾਬੀ ਹੈ ਅਤੇ ਮੈਂ ਪੰਜਾਬ ਲਈ ਕੁਛ ਕਰਨਾ ਹੈ। ਅਤੇ ਪੰਜਾਬ ਬਹੁਤ ਬਹੁਤ ਵੱਡੇ ਭਿਆਨਕ ਸੰਕਟ ਵੱਲ ਨੂੰ ਵੱਧ ਰਿਹਾ, ਉਹਨਾਂ ਨੇ ਬਹੁਤ ਫਿਕਰ ਕਰਨਾ ਪੰਜਾਬ ਦਾ। ਤਾਂ ਅਸੀਂ ਇੱਥੇ ਬਦਲਵਾਂ ਖੇਤੀ ਮਾਡਲ 'ਤੇ ਕੰਮ ਕਰਨ ਵਾਸਤੇ ਅਸੀਂ ਇਸ 20 ਏਕੜ ਦੇ ਖੇਤ ਦੇ ਵਿੱਚ ਸ਼ੁਰੂ ਕਰ ਲਿਆ 2013 'ਚ। 13 ਤੋਂ 15 ਅਸੀਂ ਦੋਨੋਂ ਹੀ ਕੰਮ ਕਰਦੇ ਰਹੇ, ਮੈਂ ਵਕਾਲਤ ਵੀ ਖੇਤੀ ਵੀ। 15 'ਚ ਆ ਕੇ ਐਂ ਲੱਗਿਆ ਵੀ ਹੁਣ ਇਹ ਕੰਮ ਛੱਡਣਾ ਪੈਣਾ। ਉਦੋਂ ਸਮੇਂ ਤੱਕ ਮੇਰਾ ਇਹ ਪੈਸ਼ਨ ਬਣ ਗਿਆ ਸੀ, ਮੈਂ ਛੱਡ ਹੀ ਨਹੀਂ ਸਕਦਾ ਸੀ। ਅਤੇ ਮੈਂ ਉਸ ਸਮੇਂ ਆਪਣੀ ਵਕਾਲਤ ਛੱਡਿਆ, 2 ਲੱਖ ਰੁਪਏ ਮਹੀਨੇ ਦੀ ਵਕਾਲਤ ਸੀ ਮੇਰੀ, ਉਹ ਛੱਡ ਕੇ ਅਤੇ ਇੱਥੇ ਆ ਗਿਆ।
ਕਿਆ ਬਾਤ।
ਆ ਕੇ ਇੱਥੇ ਮੇਰੀ ਬਦਕਿਸਮਤੀ 2 ਮਹੀਨਿਆਂ ਬਾਅਦ ਡਾਕਟਰ ਰੁਪੇਲਾ ਦੀ ਡੈਥ ਹੋ ਜਾਂਦੀ ਹੈ। ਤਾਂ ਬਹੁਤ ਬਹੁਤ ਵੱਡੇ ਸੰਕਟ 'ਚ ਆ ਗਿਆ। ਹੁਣ ਕਿੱਧਰ ਨੂੰ ਜਾ, ਕੀ ਕਰਾਂ, ਵਾਪਿਸ ਜਾ ਨਹੀਂ ਸਕਦਾ। ਇੱਕ ਵੱਡੀ ਸਟੇਟਮੈਂਟ ਦੇ ਆਇਆ ਆਪਣੇ ਸਾਥੀਆਂ ਕੋਲੇ ਕਿ ਪਿਓ ਦਾ ਪੁੱਤ ਹੈ, ਵਾਪਿਸ ਨਹੀਂ ਆਉਂਦਾ, ਵਾਪਿਸ ਮੁੜ ਨਹੀਂ ਸਕਦਾ। ਮੈਨੂੰ ਕੋਈ ਖੇਤੀ ਦਾ ਤਜਰਬਾ ਨਹੀਂ, ਮੈਂ ਤਾਂ ਕਦੇ ਖੇਤੀ ਨਹੀਂ ਕੀਤੀ। ਮੈਂ ਇੱਥੇ ਆ ਕੇ ਜਿਹੜਾ ਸੀਗਾ ਲੱਗ ਗਿਆ, ਬਹੁਤ ਸੰਕਟ 'ਚ ਆ ਗਿਆ। ਪਰ ਡਾਕਟਰ ਰੁਪੇਲਾ ਨਾਲ ਵਾਅਦਾ ਕੀਤਾ ਸੀ ਅਖੀਰਲੇ ਸਮੇਂ ਕਿ ਮੈਂ ਮੈਦਾਨ ਛੱਡ ਕੇ ਨਹੀਂ ਭੱਜਦਾ। ਹੁਣ ਹੋਰ ਕੋਈ ਰਾਹ ਹੀ ਹੈ ਨਹੀਂ ਸੀ ਮੇਰੇ ਵਾਸਤੇ, ਚੱਲਣਾ ਹੀ ਪੈਣਾ ਸੀ ਇੱਥੇ। ਇੱਥੇ ਰੁਲ ਗਿਆ ਬੁਰੀ ਤਰ੍ਹਾਂ ਨਾਲ, ਬੁਰੀ ਤਰ੍ਹਾਂ ਨਾਲ। ਮੈਂ ਕਹਿੰਦਾ ਪੰਜਾਬ ਦਾ ਕਿਸੇ ਔਰਗੈਨਿਕ ਫਾਰਮਰ ਨੇ ਇਹ ਕਸ਼ਟ ਨਹੀਂ ਉਠਾਏ ਜਿੰਨੇ ਮੈਂ ਉਠਾਏ ਇੱਥੇ।
ਹੂੰ
ਕਿਹੜਾ ਦੁੱਖ ਹੈ ਜਿਹੜਾ ਮੈਂ ਨਹੀਂ ਝੱਲਿਆ ਇੱਥੇ। ਮੇਰੀ ਮਾਂ ਨੇ ਮੈਨੂੰ 2 ਸਾਲ ਨਹੀਂ ਬੁਲਾਇਆ। ਮੇਰੀ ਘਰ ਵਾਲੀ ਕਹਿੰਦੀ ਮੈਂ ਚੱਲੀ ਹਾਂ, ਸਹੁਰੇ ਪੰਚਾਇਤ ਲੈ ਕੇ ਆ ਗਈ। ਪਿੰਡ ਦੇ ਲੋਕ ਟਿੱਚਰਾਂ ਕਰਦੇ ਸੀ, ਰਾਤ ਨੂੰ ਬੂਟੇ ਪੱਟ ਜਾਂਦੇ ਸੀ ਮੇਰੇ ਆ ਕੇ। ਕਿਹੜਾ ਦੁੱਖ ਆ ਜਿਹੜਾ ਮੈਨੂੰ ਪਿੰਡ ਵਾਲੇ ਲੋਕਾਂ ਨੇ ਨਹੀਂ ਦਿੱਤਾ। ਅੱਗ ਲਾ ਦੇਣੀ ਮੇਰੇ ਗੁਆਂਢੀਆਂ ਨੇ ਜਾਣ ਕੇ। ਕਿਹੜਾ ਤਕਲੀਫ ਜਿਹੜੀ ਨਹੀਂ ਦਿੱਤੀ ਮੈਨੂੰ ਸਮਾਜ ਨੇ।
ਹੂੰ
ਤਾਂ ਉਹ ਸਾਰੇ ਦੇ ਵਿੱਚ
ਤੁਹਾਨੂੰ ਇਹਦੇ ਨਾਲ ਨਾਲ ਪਾਗਲ ਵੀ ਕਿਹਾ ਹੋਣਾ, ਕਮਲਾ ਵੀ ਕਿਹਾ ਹੋਣਾ, ਤਰ੍ਹਾਂ ਤਰ੍ਹਾਂ ਦੇ ਵਰਡ ਆ ਜਿਹੜੇ ਯੂਜ਼ ਕੀਤੇ।
ਹਾਂ ਉਹ ਤਾਂ ਕਹਿਣਾ ਸੀ, ਉਹ ਤਾਂ ਹਾਂ ਉਹ ਤਾਂ ਉਹ ਤਾਂ ਹਾਂ ਉਹ ਤਾਂ ਕਹਿਣਾ ਸੀ, ਉਹ ਤਾਂ ਉਹ ਤਾਂ ਉਹ ਤਾਂ ਕਹਿਣਾ ਸੀ, ਉਹ ਤਾਂ ਕਹਿਣਾ ਸੀ, ਉਹ ਤਾਂ ਮੈਂ ਪ੍ਰਪੇਅਰ ਸੀ, ਕਹਿਣਾ ਹੀ ਸੀਗਾ।
ਹੂੰ
ਅਤੇ ਪੈਸਾ ਕੋਲੇ ਨਹੀਂ ਹੈ, ਫਾਈਨੈਂਸ਼ੀਅਲੀ ਕ੍ਰਾਈਸਿਸ 'ਚ ਆ ਗਿਆ। ਮੰਗ ਮੰਗਾ ਕੇ ਲੋਕਾਂ ਤੋਂ ਪੈਸੇ, ਘਰੇ ਮੇਰੀ ਮਾਤਾ ਨੇ ਆੜ੍ਹਤ 'ਤੇ ਫੋਨ ਕਰਤਾ, ਇਹਨੂੰ ਪੈਸੇ ਨਾ ਦਿਓ ਜੇ। ਆੜ੍ਹਤੀਆਂ ਨੇ 10,000 ਰੁਪਈਏ ਪਿੱਛੇ ਮੋੜਤਾ ਮੈਨੂੰ, ਜਲੀਲ ਕਰਕੇ ਮੈਨੂੰ ਦੁਕਾਨ 'ਚੋਂ ਕਹਿ ਤਾ ਕਿ ਸਾਰੇ ਪਿੰਡ ਵਾਲਿਆਂ ਦੇ ਸਾਹਮਣੇ ਜੀ ਪੈਸੇ ਨਹੀਂ ਦੇਣੇ।
ਹੂੰ
ਐਸਾ ਕਰਦਾ ਕਰਾਉਂਦਾ 2-3 ਸਾਲ ਲੜਿਆ। ਤੁਹਾਡਾ ਕਿੰਨਾ ਕੁ ਚਿਰ ਤੁਸੀਂ ਲੜੋਗੇ, ਅਖੀਰ ਨੂੰ ਥੱਕ ਜਾਂਦੇ ਹੋ। 13 'ਚ ਸ਼ੁਰੂ ਕੀਤਾ ਸੀ, 15, 5 ਸਾਲ ਬੀਤ ਗਏ। 2018 ਆ ਕੇ ਇੱਕ ਦਿਨ ਸੁਸਾਈਡ ਕਰਨ ਲੱਗਿਆ।
ਓਹੋ।
ਹਾਂ, ਮੌਕੇ 'ਤੇ ਕਿਸੇ ਨੇ ਆ ਕੇ ਬਚਾ ਲਿਆ। ਉਸ ਚੀਜ਼ ਨੂੰ ਮੈਂ ਬਹੁਤ ਪੋਜ਼ੀਟਿਵਲੀ ਲਿਆ ਕਿ ਜਿਹੜਾ ਅੱਜ ਕੁਦਰਤ ਨੇ ਬਚਾਇਆ ਨਾ, ਕਿਸੇ ਵੱਡੇ ਕੰਮ ਵਾਸਤੇ ਬਚਾਇਆ ਨਹੀਂ, ਇਹ ਵਾਪਰਨਾ ਨਹੀਂ ਸੀਗਾ। ਉਹ ਸਾਰਾ ਇੰਸੀਡੈਂਟ ਨੂੰ ਮੈਂ ਜਦੋਂ ਦੇਖਦਾ ਕਿ ਇਹ ਜਿਹੜਾ ਵਰਤਾਰਾ ਹੋਇਆ ਨਾ, ਇਹ ਰੱਬ ਨੇ ਹੀ ਕਰਵਾਇਆ, ਉਹਨੇ ਬਚਾ ਲਿਆ ਮੈਨੂੰ ਅੱਜ। ਤਾਂ ਉਸ ਦਿਨ ਤੋਂ ਬਾਅਦ ਫਿਰ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ। ਫਿਰ ਮੈਂ ਰਾਤ ਨੂੰ ਵੀ ਉੱਠ ਉੱਠ ਕੇ ਲੱਗ ਜਾਂਦਾ ਸੀ, ਇਕੱਲਾ ਹੀ ਜਾਣਾ ਅਤੇ ਕੋਈ ਲੇਬਰ ਨਹੀਂ ਤੁਹਾਡੇ ਕੋਲੇ। ਇਸ ਕੰਮ ਵਾਸਤੇ ਜਦੋਂ ਨਿਕਲਦੇ ਹਾਂ, ਤੁਹਾਨੂੰ ਮੇਨ ਵਗਦੇ ਰਾਹਾਂ 'ਤੇ ਤੁਰਨਾ ਤਾਂ ਬਹੁਤ ਸੌਖਾ ਹੈ, ਜਦੋਂ ਨਵੇਂ ਰਾਹ ਬਣਾਉਣੇ ਆ ਨਾ, ਉਦੋਂ ਤੁਹਾਡੇ ਕੋਈ ਸਾਥੀ ਨਹੀਂ ਹੁੰਦਾ, ਤੁਸੀਂ ਇਕੱਲੇ ਹੀ ਹੁੰਦੇ ਹੋ।
ਹੂੰ ਹੂੰ
ਅਤੇ ਖੱਟੀ ਲੱਸੀ ਦੀ ਸਪਰੇਅ ਕਰਨ ਵਾਸਤੇ ਤੁਹਾਨੂੰ ਕੋਈ ਬੰਦਾ ਨਹੀਂ ਥਿਆਊਗਾ, ਮੋਨੋ ਦੀ ਸਪਰੇਅ ਕਰਨੀ ਤੁਹਾਨੂੰ 10 'ਤੇ ਆ ਜਾਣਗੇ ਪਿੰਡ 'ਚੋਂ ਬੰਦੇ।
ਹੂੰ, ਬਿਲਕੁਲ।
ਤਾਂ ਕੋਈ ਬੰਦਾ ਨਹੀਂ, ਜਮਾਂ ਇਕੱਲਾ ਜਾਣਾ, 5 ਸਾਲ ਖੇਤ 'ਚ ਇਕੱਲਾ, ਜਮਾਂ ਇਕੱਲਾ। ਅਤੇ ਲੱਗਿਆ ਰਿਹਾ, ਖੇਤ ਖਾਲੀ, ਹਾੜੀ ਵੀ ਖਾਲੀ ਅਤੇ ਸਾਉਣੀ ਵੀ ਖਾਲੀ, ਕੁਛ ਨਹੀਂ, ਖੇਤ ਜਮਾਂ ਖਾਲੀ।
ਹੂੰ।
ਕਰਦੇ ਕਰਾਉਂਦੇ ਤੁਰ ਜ਼ੀਰੋ, ਇਨਕਮ ਜ਼ੀਰੋ, ਲੱਗੀ ਜਾਣੇ ਆ ਪੈਸੇ ਅਤੇ ਟਿੱਚਰਾਂ ਹੀ ਆ ਪੱਲੇ।
ਇਨਕਮ ਜ਼ੀਰੋ।
ਕਰਦੇ ਕਰਾਉਂਦੇ 2018-19 ਦੇ ਵਿੱਚ ਆ ਕੇ ਮੇਰੇ ਖੇਤ ਦੇ ਵਿੱਚ ਡਬਲ ਹੋਣ ਲੱਗ ਪਿਆ ਬੀ। ਇਸ ਤੋਂ ਪਹਿਲਾਂ ਬੀਜ ਡਬਲ ਨਹੀਂ ਹੁੰਦਾ ਸੀ, ਇੰਨੇ ਮਾੜੇ ਹਾਲਾਤ ਸੀ।
ਹੂੰ।
ਮਤਲਬ ਜੇ ਮੈਂ 40 ਕਿੱਲੋ ਪਾ ਕੇ ਕਣਕ ਬੀਜੀ ਆ ਤੇ 40 ਕਿੱਲੋ ਹੀ ਕਣਕ ਹੁੰਦੀ ਸੀ।
ਅੱਛਾ।
ਤੁਸੀਂ ਅੰਦਾਜ਼ਾ ਲਾਓਗੇ ਵੀ ਇੰਨੇ ਮਾੜੇ ਵੀ ਹਾਲਾਤ ਹੋ ਸਕਦੇ ਆ, ਹੈਂ? ਅਤੇ ਬੀਜ ਨਿਕਲਦਾ ਸੀ ਇਕੱਲਾ।
ਹੂੰ।
ਫਿਰ ਜਾ ਕੇ ਮੇਰਾ ਡਬਲ ਹੋਣ ਲੱਗ ਪਿਆ, ਮੈਨੂੰ ਆਸ ਬੱਝਣ ਲੱਗ ਪਈ ਕਿ ਮੈਂ ਕੁਛ ਨਾ ਕੁਛ ਕਰ ਲੂੰਗਾ।
ਵਧ ਰਹੇ ਹਾਂ, ਅੱਗੇ ਨੂੰ ਵਧ ਰਹੇ ਹਾਂ, ਪ੍ਰੋਗਰੈਸ ਹੋ ਰਹੀ ਹੈ।
ਹਾਂ, 18, 19, 20 'ਚ ਆ ਕੇ ਹੌਲੀ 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 ਮੇਰੇ ਕੋਲ ਖਾਣ ਜੋਗਰੇ ਦਾਣੇ ਹੋਣ ਲੱਗ ਪਏ। ਤਾਂ ਫਿਰ ਮੈਂ ਉੱਠ ਖੜੋਇਆ, ਕੈਪਟਨ ਅਮਰਿੰਦਰ ਸਿੰਘ ਨੇ ਟਵੀਟ ਕੀਤਾ ਮੇਰੇ 'ਤੇ, ਉਸ ਤੋਂ ਬਾਅਦ ਚਲੋ ਮੇਰਾ ਨਾਮ ਬਣ ਗਿਆ ਸੋਸ਼ਲੀ, ਅਤੇ ਉੱਠਦਾ ਰਿਹਾ, ਉੱਠਦਾ ਰਿਹਾ ਅਤੇ ਮੈਂ 10 ਸਾਲ ਇੱਥੇ ਲੱਗਿਆ ਰਿਹਾ, 2013 ਤੋਂ 2023 ਦੇ ਐਂਡ ਤੱਕ ਆਉਂਦੇ ਆਉਂਦੇ। ਐਂਡ 'ਚ ਆ ਕੇ 2023 ਦੇ ਅਖੀਰ 'ਚ ਆ ਕੇ ਮੇਰੀ ਇੱਕ ਧਾਰਨਾ ਟੁੱਟੀ, ਜਿਹਨੇ ਮੇਰੇ ਪੈਰਾਂ ਥੱਲੋਂ ਮਿੱਟੀ ਕੱਢਤੀ। ਮੇਰੀ 10 ਸਾਲਾਂ ਦੀ ਮਿੱਟੀ, ਮੈਨੂੰ ਜੋ ਕੀਤਾ ਸੀ, ਮੈਨੂੰ ਫਿਰ ਜ਼ੀਰੋ 'ਤੇ ਸਿੱਟਤਾ ਥੱਲੇ ਲਿਆ ਕੇ। ਉਹ ਧਾਰਨਾ ਕਿਵੇਂ ਟੁੱਟਦੀ ਹੈ ਕਿ ਮੇਰੇ ਮਿੱਤਰ ਨੇ, ਬਾਈ ਜੀ ਵੱਡੇ ਨੇ ਉਮਰ ਦੇ ਵਿੱਚ, ਦਾਰਾ ਢਿੱਲੋਂ, ਸਿਡਨੀ ਰਹਿੰਦੇ ਨੇ, PAU ਦੇ ਪੜ੍ਹੇ ਹੋਏ ਨੇ ਅਤੇ ਬਹੁਤ ਡੂੰਘੀ ਸਮਝ ਵਾਲੇ ਬੰਦੇ ਨੇ ਅਤੇ ਉਹਨਾਂ ਦਾ ਤਰੀਕਾ ਕੁਛ ਹੋਰ ਹੈ ਗੱਲ ਕਰਨ ਦਾ, ਉਹ ਸਵਾਲ ਕਰਦੇ ਨੇ।
ਹੂੰ।
ਯਾਰ ਮੈਂ ਹੁਣੇ ਪੀ ਕੇ ਰਹਿਣ ਦੇ, ਹੁਣ ਤੂੰ ਪੀ ਲੈ।
ਉਹਨਾਂ ਨੂੰ ਬਾਈਆਂ ਨੂੰ ਕੈਮਰੇ ਵਾਲਿਆਂ ਕੋਲੇ ਹੈਗਾ ਮੈਂ ਉੱਧਰ।
ਹਾਂ,
ਉਹਨਾਂ ਨੂੰ।
ਉਹ ਬਾਈ ਨੇ ਮੈਨੂੰ ਇੱਕ ਦਿਨ ਸਵਾਲ ਕੀਤਾ, ਕਹਿੰਦੇ ਕਮਲਜੀਤ ਜੀ, ਜਿਹੜਾ ਕੰਮ ਤੁਸੀਂ ਕਰ ਰਹੇ ਹੋ ਇਹ ਗਲਤ ਨਹੀਂ? ਮੈਂ ਕਿਹਾ ਬਾਈ ਗਲਤ ਕਿਵੇਂ ਹੈ, ਮੈਂ ਤਾਂ ਕੋਈ ਜ਼ਹਿਰ ਨਹੀਂ ਪਾਉਂਦਾ, ਕੋਈ ਯੂਰੀਆ ਨਹੀਂ, ਕੋਈ DAP ਨਹੀਂ, ਤੁਸੀਂ ਗੈਰ ਕੁਦਰਤੀ ਕੰਮ ਕਰ ਰਹੇ ਹੋ। ਮੈਂ ਕਿਹਾ ਜੀ ਗੈਰ ਕੁਦਰਤੀ ਕੰਮ, ਮੈਂ ਕੀ ਗੈਰ ਕੁਦਰਤੀ?
ਅੱਛਾ। ਅਸੀਂ ਤਾਂ ਕੁਦਰਤ ਵੱਲ ਵਧੇ ਹਾਂ।
ਹਾਂ, ਕਹਿੰਦੇ ਨਹੀਂ, ਕਦੇ ਸੋਚੀ ਤੂੰ ਅਤੇ ਤੇਰਾ ਕੰਮ ਗੈਰ ਕੁਦਰਤੀ ਹੈ।
ਹੂੰ
ਮੈਂ ਕਿਹਾ ਭਾਈ ਉਹ ਹੁਣ ਜਦੋਂ ਤੁਹਾਡੀ ਇੰਨੀ ਮਿਹਨਤ ਕੀਤੀ, ਤੁਸੀਂ ਖਫੇ ਹੋ, ਤੁਹਾਡੇ 'ਤੇ ਕੋਈ ਉਂਗਲ ਉਠਾਵੇ, ਤੁਸੀਂ ਪਹਿਲਾਂ ਤਾਂ ਧਾਰਨਾ ਟੁੱਟਣ ਨਹੀਂ ਦਿੰਦੇ ਹੈਂ।
ਹੂੰ। ਬਿਲਕੁਲ।
ਤਾਂ ਕਹਿੰਦਾ ਫਿਰ ਆਮ ਨੂੰ ਰਾਤ ਨੂੰ ਸੋਚੀ ਤੂੰ ਪਿਆ ਠੰਡੇ ਦਿਮਾਗ ਦੇ ਨਾਲ, ਤੂੰ ਗੈਰ ਕੁਦਰਤੀ ਕੰਮ ਕਰ ਰਿਹਾ, ਨਿਊਟ੍ਰੀਸ਼ਨ ਸਾਈਕਲ ਦਾ ਪਤਾ ਤੈਨੂੰ? ਮੈਂ ਕਿਹਾ ਜੀ ਨਹੀਂ, ਮੈਨੂੰ ਨਹੀਂ ਪਤਾ। ਮੈਂ ਤੈਨੂੰ ਨਿਊਟ੍ਰੀਸ਼ਨ ਸਾਈਕਲ ਸਮਝਾਉਣਾ ਹੈ, ਉਸ ਤੋਂ ਬਾਅਦ ਤੈਨੂੰ ਪਤਾ ਲੱਗ ਜਾਊ। ਉਹਨਾਂ ਨੇ ਮੈਨੂੰ ਨਿਊਟ੍ਰੀਸ਼ਨ ਸਾਈਕਲ ਸਮਝਾਇਆ। ਮੈਂ ਹੁਣ ਤੁਹਾਡੇ ਨਾਲ ਆਪਣੇ ਸ਼ਬਦਾਂ ਦੇ ਵਿੱਚ ਨਿਊਟ੍ਰੀਸ਼ਨ ਸਾਈਕਲ ਦੀ ਗੱਲ ਕਰਦੇ ਹਾਂ।
ਨਿਊਟ੍ਰੀਸ਼ਨ ਸਾਈਕਲ ਤੁਹਾਨੂੰ ਪਤਾ ਲੱਗ ਗਿਆ, ਸਮਝ ਲੱਗ ਗਈ ਨਾ ਤੁਹਾਨੂੰ, ਜ਼ਿੰਦਗੀ ਦਾ ਫਲਸਫਾ ਹੀ ਪਤਾ ਲੱਗ ਗਿਆ, ਸਾਰੀ ਕਹਾਣੀ ਪਤਾ ਲੱਗ ਗਈ ਅਸੀਂ ਬਿਮਾਰ ਕਿਉਂ ਹੁੰਦੇ ਹਾਂ। ਇਹ ਤਾਂ ਤੁਹਾਨੂੰ ਇੱਕ ਮਿੰਟ 'ਚ ਹੀ ਸਮਝ ਲੱਗ ਜਾਣੀ ਹੈ। ਤਾਂ ਇਹ ਧਰਤੀ ਜਦੋਂ ਬਣੀ, ਕੁਦਰਤ ਨੇ ਬਣਾਈ, ਇਸ ਧਰਤੀ ਦੇ ਉੱਤੇ ਦੋ ਚੀਜ਼ਾਂ ਆਈਆਂ। ਇੱਕ ਤਾਂ ਆਈਆਂ ਜਿੰਦਾ ਚੀਜ਼ਾਂ, ਇੱਕ ਆਈਆਂ ਮਰੀਆਂ ਹੋਈਆਂ ਚੀਜ਼ਾਂ। ਜਿਹੜੀਆਂ ਮਰੀਆਂ ਹੋਈਆਂ ਚੀਜ਼ਾਂ ਸੀ, ਉਹਨੂੰ ਮਨੁੱਖ ਨੇ ਆਪਣੀ ਸਮਝ ਦੇ ਨਾਲ ਆਇਡੈਂਟੀਫਾਈ ਕਰ ਲਿਆ, ਉਹਨਾਂ ਦੀ ਕੈਟਾਗਰੀਆਂ ਬਣਾ ਲਈਆਂ ਅਲੱਗ-ਅਲੱਗ। ਜ਼ਿੰਕ ਹੈ, ਪੋਟਾਸ਼ ਹੈ, ਆਇਰਨ ਹੈ, ਮੈਗਨੀਸ਼ੀਅਮ ਹੈ, 100 ਪਲੱਸ ਕੈਟਾਗਰੀਆਂ ਦੇ ਵਿੱਚ ਇਹਨੂੰ ਵੰਡ ਲਿਆ ਹੁਣ ਤੱਕ ਮਨੁੱਖ ਨੇ। ਆਉਣ ਵਾਲੇ ਸਮੇਂ 'ਚ ਹੋ ਸਕਦਾ 500 ਤੇ ਪਹੁੰਚ ਜਾਵੇ, ਜਿਹਨਾਂ ਨੂੰ ਅਸੀਂ ਐਲੀਮੈਂਟਸ ਕਹਿੰਦੇ ਹਾਂ। ਇਹ ਸਾਰੀਆਂ ਮਰੀਆਂ ਹੋਈਆਂ ਚੀਜ਼ਾਂ ਨੇ। ਆਇਰਨ ਵੀ ਹੈ, ਗੋਲਡ ਵੀ ਹੈ, ਚਾਂਦੀ ਹੈ, ਨਿਕਲ ਹੈ, ਸਾਰੀਆਂ ਮਰੀਆਂ ਹੋਈਆਂ ਚੀਜ਼ਾਂ ਨੇ। ਦੂਸਰੀਆਂ ਨੇ ਜਿੰਦਾ ਚੀਜ਼ਾਂ। ਜਿੰਦਾ ਚੀਜ਼ਾਂ ਦੋ ਤਰ੍ਹਾਂ ਦੀਆਂ ਨੇ। ਇੱਕ ਤਾਂ ਜਿੰਦਾ ਚੀਜ਼ਾਂ ਉਹ ਨੇ ਜਿਹੜੀਆਂ ਤੁਰੀਆਂ ਫਿਰਦੀਆਂ ਨੇ, ਇੱਕ ਜਿੰਦਾ ਚੀਜ਼ਾਂ ਉਹ ਨੇ ਜਿਹੜੀਆਂ ਖੜੀਆਂ ਨੇ। ਇੱਥੇ ਕਿਰਲੀ ਫਿਰਦੀ ਹੈ, ਮੱਛਰ ਫਿਰਦਾ ਹੈ, ਅਸੀਂ ਬੰਦੇ ਬੈਠੇ ਹਾਂ, ਅਸੀਂ ਲਿਵਿੰਗ ਆਰਗੇਨਿਜ਼ਮ ਹੈ। ਬਾਹਰਲੇ ਪਾਸੇ ਪਿੱਪਲ ਹੈ, ਤੂਤ ਦਾ ਰੁੱਖ ਹੈ, ਬਕੈਨ ਲੱਗੀ ਹੈ, ਇਹ ਮਹਿੰਦੀ ਦਾ ਬੂਟਾ ਹੈ, ਇਹ ਸਾਰਾ ਲਿਵਿੰਗ ਆਰਗੇਨਿਜ਼ਮ ਹੈ, ਇਮੂਵੇਬਲ ਹੈ, ਇੱਕ ਥਾਂ ਤੇ ਖੜਾ ਹੈ। ਠੀਕ ਹੈ। ਲਿਵਿੰਗ ਆਰਗੇਨਿਜ਼ਮ ਤੇ ਨਾਨ ਲਿਵਿੰਗ ਆਰਗੇਨਿਜ਼ਮ। ਇਹ ਜਿਹੜਾ ਲਿਵਿੰਗ ਆਰਗੇਨਿਜ਼ਮ ਹੈ, ਪੰਜ ਤੱਤਾਂ ਤੋਂ ਬਣਿਆ ਹੋਇਆ ਹੈ। ਪੰਜ ਤੱਤ ਨੇ ਸਨ ਐਨਰਜੀ, ਫਿਰ ਜਿਹੜਾ ਸਪੇਸ ਤੱਤ, ਫਿਰ ਮਿੱਟੀ, ਪਾਣੀ ਤੇ ਹਵਾ, ਤੇ ਪੰਜਾਂ ਦੇ ਸਾਈਕਲ ਨੇ ਇੱਕ, ਸਭ ਦੇ ਸਾਈਕਲ ਨੇ। ਨਹੀਂ ਤਾਂ ਜੇ ਸਾਈਕਲ ਨਾ ਹੋਵੇ ਤਾਂ ਚੀਜ਼ ਮੁੱਕ ਜਾਂਦੀ ਚਲਦੀ ਚਲਦੀ। ਉਹਨਾਂ ਦੇ ਹੋਰ ਤਰ੍ਹਾਂ ਦੇ ਸਾਈਕਲ ਨੇ, ਸਨ ਐਨਰਜੀ ਦੇ ਤੇ ਸਪੇਸ ਤੱਤ ਦੇ ਨੇ। ਤਿੰਨਾਂ ਦੀ ਗੱਲ ਕਰਦੇ ਹਾਂ, ਮਿੱਟੀ, ਪਾਣੀ, ਹਵਾ ਦੀ। ਪਾਣੀ ਦਾ ਸਾਈਕਲ ਕਿੱਡਾ ਸੋਹਣਾ ਕੁਦਰਤ ਨੇ ਬਣਾਇਆ। ਜੋ ਧਰਤੀ ਬਣਾਈ, 2/3 ਇਲਾਕੇ 'ਚ ਪਾਣੀ ਭਰਤਾ, 1/3 ਇਲਾਕਾ ਉੱਚਾ ਬਣਾਤਾ। ਇੱਥੋਂ ਪਾਣੀ ਧੁੱਪ ਨਾਲ ਉੱਡੂਗਾ, ਉੱਡ ਕੇ ਬੱਦਲ ਬਣਨਗੇ, ਉੱਤੇ ਜਾ ਕੇ ਪੈ ਜਾਊਗਾ ਮੀਂਹ, ਉਹ ਪਾਣੀ ਨਦੀਆਂ ਨਾਲੇ ਰਾਹੀਂ ਫਿਰ ਸਮੁੰਦਰ 'ਚ ਆ ਜਾਊਗਾ। ਤਾਂ ਇਸ ਧਰਤੀ ਤੇ ਪਾਣੀ ਨਹੀਂ ਮੁੱਕ ਸਕਦਾ ਜਿੰਨਾ ਚਿਰ ਧਰਤੀ ਹੈ। ਐਸਾ ਡਿਜ਼ਾਈਨ ਹੈ ਕੁਦਰਤ ਦਾ। ਫਿਰ ਹਵਾ ਦਾ ਡਿਜ਼ਾਈਨ ਦੇਖੋ ਕਿਆ ਕਮਾਲ ਦਾ ਹੈ। ਇਸ ਧਰਤੀ ਦੇ ਉੱਤੇ ਦੋ ਚੀਜ਼ਾਂ ਨੇ, ਇੱਕ ਲਿਵਿੰਗ ਆਰਗੇਨਿਜ਼ਮ ਤੁਰਨ ਫਿਰਨ ਵਾਲਾ ਹੈ, ਇੱਕ ਇੱਕ ਥਾਂ ਤੇ ਖੜਾ ਹੈ। ਦੋਨਾਂ ਨੂੰ ਹੀ ਹਵਾ ਚਾਹੀਦੀ ਹੈ ਜਿੰਦਾ ਰਹਿਣ ਵਾਸਤੇ। ਇੱਕ ਨੂੰ ਇੱਕ ਕਿਸਮ ਦੀ ਚਾਹੀਦੀ ਹੈ, ਜਿਹੜੀ ਬਣਾ ਦੂਸਰੀ ਕੱਢੂਗੀ ਉਹਨੂੰ ਦੂਸਰੇ ਕਿਸਮ ਦੀ ਚਾਹੀਦੀ ਹੈ। ਐ ਡਿਜ਼ਾਈਨ ਹੈ।
ਡਿਪੈਂਡ ਹੋ ਗਏ।
ਹਾਂ, ਤਾਂ ਇਹਨਾਂ ਦਾ ਇੱਕ ਬੈਲੈਂਸ ਹੈ।
ਬੈਲੈਂਸ।
ਜਿੰਨਾ ਚਿਰ ਧਰਤੀ ਤੇ ਵਨਸਪਤੀ ਤੇ ਜੀਵਾਂ ਦਾ ਗਿਣਤੀ ਬਰਾਬਰ ਹੈ, ਓਨਾ ਚਿਰ ਨਾ ਆਕਸੀਜਨ ਮੁੱਕ ਸਕਦੀ, ਨਾ ਕਾਰਬਨ ਮੁੱਕ ਸਕਦੀ। ਇਹਨੇ ਕੱਢਣੀ, ਉਹਨਾਂ ਨੇ ਲੈ ਲੈਣੀ, ਉਹਨਾਂ ਨੇ ਕੱਢਣੀ, ਇਹਨਾਂ ਨੇ ਲੈ ਲੈਣੀ, ਐਂ ਚੱਲਣਾ। ਠੀਕ ਹੈ। ਇਹ ਡਿਜ਼ਾਈਨ ਕਿਆ ਕਮਾਲ ਦਾ ਹੈ। ਤੀਸਰਾ ਜਿਹੜਾ ਹੈਗਾ ਮਿੱਟੀ, ਮਿੱਟੀ ਦੇ ਤੱਤ ਨੂੰ ਸਮਝਦੇ ਹਾਂ। ਹੁਣ ਇਹ ਜਿਹੜਾ ਲਿਵਿੰਗ ਆਰਗੇਨਿਜ਼ਮ ਹੈ, ਇੱਕ ਬਾਂਦਰ ਹੈ, ਇੱਕ ਗਧਾ ਹੈ, ਇੱਕ ਪਿੱਪਲ ਦਾ ਰੁੱਖ ਹੈ, ਇੱਕ ਮੱਕੀ ਦਾ ਪੌਦਾ ਹੈ, ਸਭ ਨੂੰ ਜ਼ਿੰਕ ਚਾਹੀਦੀ ਹੈ। 100 ਤੇ 100 ਐਲੀਮੈਂਟ ਸਭ ਨੂੰ ਚਾਹੀਦੀ ਹੈ। ਮੈਂ ਇੱਕ ਦੀ ਉਦਾਹਰਨ ਦਿੰਦਾ, ਜ਼ਿੰਕ ਦੀ ਗੱਲ ਕਰ ਲਓ, ਜ਼ਿੰਕ ਸਭ ਨੂੰ ਚਾਹੀਦੀ ਹੈ। ਤਾਂ ਸਭ ਨੂੰ ਜ਼ਿੰਕ ਚਾਹੀਦੀ ਹੈ, ਤਾਂ ਸਭ ਨੂੰ ਜ਼ਿੰਕ ਮਿੱਟੀ ਚੋਂ ਕੱਢ ਲਈ ਤਾਂ ਜ਼ਿੰਕ ਮੁੱਕ ਜੂਗੀ। ਕੁਦਰਤ ਨੇ ਡਿਜ਼ਾਈਨ ਕੀ ਕੀਤਾ ਕਿ ਮਿੱਟੀ 'ਚ ਸਾਰਿਆਂ ਨੂੰ ਤੱਤ ਭਰਤੇ, ਮਿੱਟੀ ਚੋਂ ਪਹਿਲਾਂ ਚੱਕੂਗੀ ਬਨਸਪਤੀ ਜੜ੍ਹਾਂ ਰਾਹੀਂ, ਇਹਨੂੰ ਖਾ ਲੈਣਗੇ ਜੀਵ, ਤੇ ਜੀਵ ਖਾ ਕੇ ਆਪਣੇ ਮਲ ਮੂਤਰ ਨਾਲ ਵਾਪਸ ਮਿੱਟੀ ਨੂੰ ਮੋੜ ਦੇਣਗੇ। ਠੀਕ ਹੈ, ਤਾਂ ਮਿੱਟੀ ਚੋਂ ਨਿਕਲਿਆ, ਘੁੰਮ ਕੇ ਫਿਰ ਵਾਪਸ ਮਿੱਟੀ 'ਚ ਆ ਗਿਆ। ਕੁਛ ਕੁ ਜਿਹੜਾ ਹੈਗਾ ਜੀਵ ਨੇ ਵੀ ਗ੍ਰਹਿਣ ਕੀਤਾ, ਉਹ ਜੀਵ ਜਿੱਦਣ ਮਰੂਗਾ ਉਹ ਫਿਰ ਮਿੱਟੀ 'ਚ ਸਮਾ ਜਾਊਗਾ, ਫਿਰ ਵਾਪਸ ਮਿੱਟੀ 'ਚ ਮੁੜ ਜਾਣਾ। ਤਾਂ ਮਿੱਟੀ 'ਚੋਂ ਨਿਕਲਿਆ ਤੱਤ ਵਾਪਸ ਮਿੱਟੀ 'ਚ ਆ ਵੜਨਾ। ਜਿੰਨਾ ਮਰਜ਼ੀ ਕੱਢ ਲਓ, ਜਿੰਨਾ ਮਰਜ਼ੀ ਕੱਢ ਲਓ, ਮੁੱਕ ਹੀ ਨਹੀਂ ਸਕਦਾ।
ਸਾਈਕਲ ਬਣ ਗਿਆ।
ਇਹ ਨਿਊਟ੍ਰੀਸ਼ਨ ਸਾਈਕਲ ਹੈ। ਤਾਂ ਕਦੇ ਜ਼ਿੰਕ ਨਹੀਂ ਮੁੱਕ ਸਕਦਾ ਇਸ ਧਰਤੀ ਤੋਂ, ਕਦੇ ਆਇਰਨ ਨਹੀਂ ਮੁੱਕ ਸਕਦਾ, ਕੁਝ ਨਹੀਂ ਮੁੱਕ ਸਕਦਾ, ਕਿਉਂਕਿ ਵਾਪਸ ਮਿੱਟੀ 'ਚ ਜਾ ਵੜਨਾ।
ਵਾਪਸ।
ਠੀਕ ਹੈ, ਪਰ ਅੱਜ ਤਾਂ ਮੁੱਕ ਗਿਆ। ਅੱਜ ਤਾਂ ਕੱਲਾ ਜ਼ਿੰਕ ਆਇਰਨ ਨਹੀਂ, ਸਾਰੇ ਮੁੱਕ ਗਏ। ਕੈਲਸ਼ੀਅਮ ਮੁੱਕ ਗਿਆ, ਮੈਗਨੀਸ਼ੀਅਮ ਮੁੱਕ ਗਿਆ, ਬੋਰੋਨ, ਆਇਰਨ ਦੀ, ਲੋਹੇ ਦੀ ਤਾਂ ਹਾਹਾਕਾਰ ਮਚੀ ਹੋਈ ਹੈ, ਲੋਹਾ ਇੰਡੀਆ ਸਾਰੇ 'ਚ ਹੀ ਮੁੱਕ ਗਿਆ। ਤਾਂ ਕਿਉਂ ਮੁੱਕ ਗਿਆ? ਸਾਈਕਲ ਤਾਂ ਬੜਾ ਸੋਹਣਾ ਬਣਾਇਆ ਸੀ। ਹੁਣ ਇਹਨੂੰ ਮੁੱਕਣ ਨੂੰ ਸਮਝਣ ਵਾਸਤੇ ਸਾਨੂੰ ਫਿਰ ਹਿਊਮਨ ਸਿਵਲਾਈਜੇਸ਼ਨ ਨੂੰ ਸਮਝਣਾ ਪੈਣਾ, ਮਨੁੱਖੀ ਸਭਿਅਤਾ। ਹਿਊਮਨ ਸਿਵਲਾਈਜੇਸ਼ਨ ਨੂੰ ਮੈਂ ਤਿੰਨ ਭਾਗਾਂ 'ਚ ਵੰਡਦਾ, ਜੰਗਲ ਕਾਲ, ਪਿੰਡ ਕਾਲ ਤੇ ਸ਼ਹਿਰ ਕਾਲ। ਜੰਗਲ ਕਾਲ ਇੱਕ ਉਹ ਕਾਲ ਸੀ ਜਿੱਥੇ ਮਨੁੱਖ ਦੀ ਸਮਝ ਬਹੁਤ ਛੋਟੇ ਲੈਵਲ ਦੀ ਸੀ, ਤਾਂ ਇਹ ਜੰਗਲਾਂ 'ਚ ਰਹਿੰਦਾ ਸੀ। ਜੇ ਮੈਂ ਸੋਹਣਗੜ੍ਹ ਦੀ ਗੱਲ ਕਰਾਂ ਤਾਂ ਸਾਡੇ ਪਿੰਡ ਦੀ 3500 ਏਕੜ ਲੈਂਡ ਤੇ 3500 ਬੰਦਾ ਸਾਡੇ ਪਿੰਡ 'ਚ ਰਹਿੰਦਾ ਹੈ। ਜਦੋਂ ਅਸੀਂ ਸੋਹਣਗੜ੍ਹ ਜੰਗਲਾਂ ਦੇ ਕਾਲ ਨੂੰ ਦੇਖਦੇ ਹਾਂ, ਸੋਹਣਗੜ੍ਹ ਨੂੰ, ਤਾਂ ਇਹ 3500 ਬੰਦਾ ਇੱਥੇ ਜੰਗਲਾਂ 'ਚ ਘੁੰਮਦਾ ਫਿਰਦਾ ਸੀ, ਨੰਗ ਧੜੰਗਾ, ਜਿੱਥੋਂ ਜੋ ਮਿਲਿਆ ਮਾਰ ਕੇ ਖਾ ਲਿਆ, ਅੰਬ ਲੱਗਿਆ ਤਾਂ ਉਹ ਖਾ ਲਿਆ, ਖਾਣ ਤੋਂ ਬਾਅਦ ਉੱਥੇ ਹੀ ਜੰਗਲ ਪਾਣੀ ਕਰਤਾ, ਮਿੱਟੀ 'ਚੋਂ ਉੱਥੇ ਡ੍ਰੌਪ ਕਰਤਾ, ਉੱਥੇ ਡ੍ਰੌਪਿੰਗ ਹੋ ਗਈ।
Drop ਵੀ ਉੱਥੇ ਹੀ।
ਤਾਂ ਨਿਊਟ੍ਰੀਸ਼ਨ ਨਿਕਲਿਆ ਸੀ, ਸਾਈਕਲ ਕੰਪਲੀਟ ਹੋ ਗਿਆ। ਉਸ ਤੋਂ ਬਾਅਦ ਹਜ਼ਾਰਾਂ ਸਾਲ ਇਸ ਧਰਤੀ ਸਾਰੀ ਪਲੈਨਟ ਦੇ ਉੱਤੇ ਇਹੀ ਕਾਲ ਚੱਲਿਆ। ਉਸ ਤੋਂ ਬਾਅਦ ਇਹਦਾ ਵਿਕਾਸ ਹੋ ਗਿਆ ਦਿਮਾਗ ਦਾ, ਇਹ ਖੇਤੀ ਕਰਨੀ ਸਿੱਖ ਗਿਆ, ਬਾਕੀ ਸਭ ਜੀਵਾਂ ਤੋਂ ਅਲੱਗ ਹੋ ਗਿਆ। ਤਾਂ ਉਹਨੂੰ ਮੈਂ ਨਾਮ ਦਿੰਦਾ, ਅਗਲੇ ਕਾਲ 'ਚ ਐਂਟਰ ਕਰਦਾ, ਜਿਹਨੂੰ ਮੈਂ ਨਾਮ ਦਿੰਦਾ ਪਿੰਡ ਕਾਲ।
ਪਿੰਡ ਦਾ।
ਪਿੰਡ ਕਾਲ ਹਾਂ, ਪਿੰਡ ਕਾਲ ਦੇ ਵਿੱਚ ਜਾ ਕੇ ਕੀ ਹੋਇਆ ਕਿ ਇਹ ਰੈਜ਼ੀਡੈਂਸ ਬਣਾ ਲਿਆ ਇਹਨੇ।
ਗਰੁੱਪ ਦੇ ਵਿੱਚ ਰਹਿਣ ਲੱਗ ਗਿਆ।
ਉਸ ਤੋਂ ਪਹਿਲਾਂ ਇਹ ਜੰਗਲਾਂ 'ਚ ਹੀ ਰਹਿੰਦਾ ਸੀ, ਫਿਰ ਇਹਨੇ ਰੈਜ਼ੀਡੈਂਸ ਅਲੱਗ ਬਣਾ ਲਿਆ ਤੇ ਜੀਵਾਂ ਤੋਂ ਅਲੱਗ ਹੋ ਗਿਆ। ਤਾਂ ਇਹਨੇ ਜਾ ਕੇ ਸਾਡਾ ਪਿੰਡ ਵਸਾ ਲਿਆ ਸੋਹਣਗੜ੍ਹ। ਇਹ 3500 ਬੰਦੇ ਨੇ 10 ਏਕੜ ਜਾ ਕੇ ਪਿੰਡ ਵਸਾ ਲਿਆ ਤੇ 3490 ਏਕੜ ਦੇ ਜੰਗਲ ਪੱਟ ਕੇ ਇੱਥੇ ਖੇਤੀ ਕਰਨ ਲੱਗ ਪਿਆ। ਤਾਂ ਪਹਿਲੀ ਵਾਰੀ ਫੂਡ ਟਰੈਵਲ ਕਰਨਾ ਸ਼ੁਰੂ ਕਰਦਾ ਹੈ from agriculture land to residential land, short distance food travel ਕਰਦਾ ਹੈ। ਪਿੰਡ ਕਾਲ ਤੱਕ ਪੂਰੀ ਧਰਤੀ ਦੀ ਗੱਲ ਕਰਦਾ ਮੈਂ, ਸਾਰੀ ਪਲੈਨਟ ਤੇ ਇਹੀ ਡਿਜ਼ਾਈਨ ਹੈ। ਤੇ ਫੂਡ ਸ਼ਾਰਟ ਡਿਸਟੈਂਸ ਟਰੈਵਲ ਕਰਦਾ ਹੈ ਤੇ ਲੋਕਾਂ ਦਾ ਲਾਈਫ ਸਟਾਈਲ ਕੁਛ ਇਸ ਤਰ੍ਹਾਂ ਦਾ ਸੀ, ਇੱਕ ਡਿਸਟੈਂਸ ਬੜੀ ਸ਼ਾਰਟ ਸੀ, ਜਿੰਨਾ ਕੁ ਖੁਰਾਕੀ ਤੱਤ ਪਿੰਡ ਗਏ ਉਹਨੇ ਕੁ ਫਿਰ ਵਾਪਿਸ ਮੁੜ ਆਏ ਗੱਡਿਆਂ ਦੇ, ਬਲਦਾਂ ਦੇ, ਆਪਣਾ ਪਸ਼ੂਆਂ ਦੇ ਮਲ ਮੂਤਰ ਦੇ ਰੂਪ ਦੇ ਵਿੱਚ। ਜੇ ਮੈਂ ਪੰਜਾਬ ਨੂੰ ਹੀ ਦੇਖਾਂ ਤਾਂ 1970 ਤੱਕ ਪੰਜਾਬ 'ਚ ਪਿੰਡ ਕਾਲ ਰਿਹਾ ਹੈ। 1970 ਤੱਕ ਜਿੰਨੇ ਖੁਰਾਕੀ ਤੱਤ ਐਗਰੀਕਲਚਰ ਲੈਂਡ 'ਚੋਂ ਗਏ ਪਿੰਡ ਉਹ ਸਾਰੇ ਵਾਪਸ ਆ ਗਏ।
ਵਾਪਸ ਆ ਗਏ।
ਬਹੁਤ ਨੋਮੀਨਲ, ਬਹੁਤ ਨੋਮੀਨਲ ਘਟੇ ਜਿਹੜਾ ਕੰਜ਼ਿਊਮ ਕੀਤੇ। ਹੁਣ ਮੇਰੇ ਦਾਦੇ ਨੇ 100 ਸਾਲ ਜ਼ਿੰਕ ਖਾਧਾ। ਮੇਰਾ ਦਾਦਾ ਜਿੱਦਣ ਮਰਿਆ, ਹੁਣ ਪਿੰਡ ਦੇ ਸਿਵਿਆਂ ਸਾੜ ਤੋਂ ਫਿਰ ਇੱਥੇ ਹੀ ਰਹਿ ਗਿਆ ਪਿੰਡ 'ਚ।
ਇੱਥੇ ਰਹਿ ਗਿਆ।
ਹਾਂ, ਸਾਡੇ ਬਲਦ ਨੇ 20 ਸਾਲ ਇੱਥੋਂ ਦਾ ਜ਼ਿੰਕ ਖਾਧਾ, ਉਹ ਜਿੱਦਣ ਮਰਿਆ ਹੱਡਾ ਰੋੜੀ ਸੱਟ ਤੋਂ ਫਿਰ ਇੱਥੇ ਰਹਿ ਗਿਆ।
ਇੱਥੇ ਰਹਿ ਗਿਆ।
ਪਿੰਡ 'ਚ ਹੀ ਰਿਹਾ ਨਿਊਟ੍ਰੀਸ਼ਨ, ਬਾਹਰ ਨਹੀਂ ਗਿਆ।
70 ਤੋਂ ਬਾਅਦ ਪੰਜਾਬ ਸ਼ਹਿਰ ਕਾਲ 'ਚ ਐਂਟਰ ਕਰਦਾ, ਪੂਰੀ ਧਰਤੀ ਪਲੈਨਟ ਤੋਂ ਪਹਿਲਾਂ ਸ਼ਿਫਟ ਕਰ ਗਈ ਸ਼ਹਿਰ ਕਾਲ 'ਚ।
ਹਰੀ ਕ੍ਰਾਂਤੀ ਤੋਂ ਸਮਝ ਲਓ ਬਾਅਦ।
ਹਾਂ, ਹਰੀ ਕ੍ਰਾਂਤੀ ਤੋਂ। ਤਾਂ ਸ਼ਹਿਰ ਕਾਲ ਦੇ ਵਿੱਚ ਕੀ ਹੁੰਦਾ ਕਿ ਫੂਡ ਲੌਂਗ ਡਿਸਟੈਂਸ ਟਰੈਵਲ ਕਰਦਾ ਹੈ। ਸ਼ਹਿਰ ਕਾਲ ਦੇ ਵਿੱਚ ਜਾ ਕੇ ਸੋਹਣਗੜ੍ਹ ਦਾ ਸੀਨ ਕੀ ਬਣਦਾ? ਪੰਜਾਬ ਥੋੜ੍ਹਾ ਜਿਹਾ ਪਿੱਛੇ ਚੱਲ ਰਿਹਾ, ਸਾਰੀ ਦੁਨੀਆ ਦੇ ਵਿੱਚ ਪਿੰਡ ਖਤਮ ਹੋ ਰਹੇ ਨੇ, ਸ਼ਹਿਰ ਵੱਡੇ ਹੋ ਰਹੇ ਨੇ। ਤਾਂ ਜੇ ਉਸੇ ਸਪੀਡ ਨਾਲ ਪੰਜਾਬ ਚੱਲਦਾ ਹੁੰਦਾ ਤਾਂ ਪੰਜਾਬ ਦੇ ਵਿੱਚੋਂ ਇਹ ਸੋਹਣਗੜ੍ਹ ਦੇ 3500 ਬੰਦੇ ਨੇ ਜਾ ਕੇ ਲੁਧਿਆਣੇ ਰਹਿਣ ਲੱਗ ਪੈਣਾ ਸੀ।
ਹੂੰ।
ਇਹਨੂੰ ਫੂਡ ਜਾਣਾ ਸੀ ਸੋਹਣਗੜ੍ਹ ਦੇ 3500 ਚੋਂ। ਹੁਣ ਸੋਹਣਗੜ੍ਹ ਦੇ 3500 ਚੋਂ ਫੂਡ ਗਿਆ, ਲੁਧਿਆਣੇ ਬੈਠ ਕੇ ਖਾਧਾ, ਡਰੋਪਿੰਗ ਉੱਥੇ ਹੀ ਹੋਣੀ ਹੈ, ਉਹ ਵਾਪਸ ਨਹੀਂ ਆਉਣਾ, ਕਦੇ ਨਹੀਂ ਆਉਣਾ।
ਬਿਲਕੁਲ। ਨਹੀਂ ਨਾ।
ਠੀਕ ਹੈ, ਇੱਥੋਂ ਨਿਕਲਣਾ ਸ਼ੁਰੂ ਹੋ ਜਾਣਾ। ਤਾਂ ਇਹ ਜਿਹੜੀ ਖੇਤੀ ਹੈ, ਜਿਹੜੀ 1970 ਤੱਕ ਨਿਊਟ੍ਰੀਸ਼ਨ ਰੀਸਾਈਕਲਿੰਗ ਦਾ ਮਾਡਲ ਸੀ, ਇੱਥੋਂ ਗਿਆ, ਪਿੰਡ ਘੁੰਮ ਗਿਆ, ਘੁੰਮ ਕੇ ਮੁੜਿਆ ਆਇਆ, ਇਹ ਰੀਸਾਈਕਲਿੰਗ ਮਾਡਲ ਸੀ।
ਰੀਸਾਈਕਲਿੰਗ।
70 ਤੋਂ ਬਾਅਦ ਜਾ ਕੇ ਖੇਤੀ ਹੋ ਗਈ ਮਾਈਨਿੰਗ।
ਨਹੀਂ।
ਨਿਕਲਣਾ ਇੱਥੋਂ, ਰੋਜ਼ ਨਿਕਲਣਾ, ਆਏਂ ਤੁਰਿਆ ਜਾਣਾ, ਨਿਕਲੀ ਜਾਣਾ, ਨਿਕਲੀ ਜਾਣਾ। ਤਾਂ ਇੱਥੋਂ ਨਿਊਟ੍ਰੀਸ਼ਨ ਨਿਕਲਣਾ, ਉੱਥੇ ਤੁਰਿਆ ਜਾਣਾ, ਹਰ ਰੋਜ਼ ਨਿਕਲੀ ਜਾਣਾ, 6 ਮਹੀਨਿਆਂ ਤੋਂ ਨਿਕਲੀ ਜਾਣਾ।
ਹੂੰ। ਹੂੰ।
ਤਾਂ ਚਲਦੇ ਚਲਦੇ ਤਾਂ ਖੂਹ ਖਾਲੀ ਹੋ ਜਾਂਦੇ ਆ।
ਬਿਲਕੁਲ।
ਹੈ। ਤਾਂ ਪੰਜਾਬ ਦੇ ਵਿੱਚ ਪਿਛਲੇ 50 ਸਾਲਾਂ 'ਚ ਨਿਊਟ੍ਰੀਸ਼ਨ ਮਾਈਨਿੰਗ ਹੋਈ ਹੈ, ਹਰ ਰੋਜ਼ ਨਿਕਲ ਰਿਹਾ, ਵਾਪਸ ਨਹੀਂ ਮੁੜ ਰਿਹਾ। ਬਾਈ ਦਾਰੇ ਢਿੱਲੋਂ ਨੇ ਮੈਨੂੰ ਕਿਹਾ, ਮੈਨੂੰ ਕਹਿੰਦਾ ਕਮਲਜੀਤ ਤੂੰ ਲਾਂਭਾ ਦਿੰਦਾ ਇੱਕ ਕਈ ਵੀਡੀਓ ਦੇ ਵਿੱਚ ਆਪਦੇ ਬਾਪ ਨੂੰ ਕਿ ਮੇਰੇ ਬਾਪ ਨੇ ਖੁਰਾਕੀ ਤੱਤ ਵੇਚਤੇ ਮਿੱਟੀ ਦੇ, ਪੈਸਾ ਲਿਆਂਦਾ, ਤੇ ਮੇਰੇ ਦਾਦੇ ਨੇ ਖੁਰਾਕੀ ਤੱਤ ਨਹੀਂ ਵੇਚੇ ਸੀ। ਹੁਣ ਤੂੰ ਕਿਹੜੇ ਮੂੰਹ ਨਾਲ ਆਪਦੇ ਬਾਪ ਨੂੰ ਲਾਂਭਾ ਦਿੰਦਾ?
ਹੂੰ।
ਮੈਂ ਕਿਹਾ ਬਾਈ ਮੈਂ ਸਮਝਿਆ ਨਹੀਂ, ਤੂੰ ਕੀ ਕਰ ਰਿਹਾ?
ਆਪ ਵੀ ਵੇਚ ਰਹੇ ਹੋ।
ਤੂੰ ਨਹੀਂ ਵੇਚ ਰਿਹਾ ਹੈ?
ਬਿਲਕੁਲ।
ਤੂੰ ਵੀ ਤਾਂ ਇੱਥੇ ਖੇਤ ਦੇ ਵਿੱਚੋਂ ਗੁੜ ਵੇਚਤਾ, ਅਮਰੂਦ ਵੇਚਤੇ, ਇਹ ਮੁੜ ਆਉਣਗੇ ਕਦੇ?
ਹੂੰ। ਹੂੰ।
ਤੂੰ ਚੌੜਾ ਹੋਇਆ ਫਿਰ ਇਸ ਕਰਕੇ ਕਿ ਮੈਂ ਤਾਂ ਜੀ ਯੂਰੀਆ DAP ਨਹੀਂ ਪਾਈ। ਨਹੀਂ ਪਾਈ, ਤੂੰ ਚੰਗਾ ਕੀਤਾ, ਪਰ ਜਿਹੜਾ ਤੂੰ ਖੁਰਾਕੀ ਤੱਤ ਵੇਚਤੇ, ਇਹ ਦੱਸ ਦੇ ਮੈਨੂੰ ਕਦੇ ਵਾਪਸ ਮੁੜ ਆਉਣਗੇ?
ਹੂੰ।
ਮੈਂ ਆਖਿਆ ਜੀ ਗੱਲ ਤਾਂ ਸਹੀ ਹੈ, ਮੇਰੇ ਤਾਂ ਜੀ ਮਿੱਟੀ ਨਿਕਲ ਗਈ ਪੈਰਾਂ ਥੱਲਿਓ।
ਹਾਂਜੀ।
ਮੈਂ ਕਿਹਾ ਭਾਈ ਇਹ ਤਾਂ ਗੱਲ ਤਾਂ ਬਿਲਕੁਲ ਠੀਕ ਹੈ ਤੁਹਾਡੀ, ਫਿਰ ਤੁਸੀਂ ਕੀ ਕਹਿੰਦੇ ਹੋ ਮੈਂ ਕੁਛ ਵੇਚਿਆ ਹੀ ਨਾ?
ਹੂੰ।
ਇਹ ਕਹਿੰਦੇ ਮੈਂ ਨਹੀਂ ਕਹਿੰਦਾ, ਤੂੰ ਨੇਚਰ ਦਾ ਡਿਜ਼ਾਈਨ ਸਮਝ ਲਾ। ਹੁਣ ਸਾਨੂੰ ਚੰਗਾ ਲੱਗੇ ਨਾ ਲੱਗੇ ਉਹ ਗੱਲ ਵੱਖਰੀ ਹੈ। ਹੋਰ ਪੂਰੀ ਧਰਤੀ ਦਾ ਸੰਕਟ ਕੀ ਹੈ ਐਟ ਪ੍ਰੈਜ਼ੈਂਟ? ਸੰਕਟ ਕੀ ਹੈ? ਇੱਕ ਹੀ ਸੰਕਟ ਹੈ, ਨਿਊਟ੍ਰੀਸ਼ਨ ਡਰੇਨ ਹੋ ਰਿਹਾ ਹੈ, ਨਿਊਟ੍ਰੀਸ਼ਨ ਫਲੋ ਹੋਇਆ ਹੋਇਆ agriculture land to residential land.
ਹੂੰ।
ਤਾਂ ਮੈਂ ਤਾਂ ਜੀ ਜਦੋਂ ਸੁਣੀ ਸਾਰੀ ਗੱਲ, ਟੁੱਟ ਗਈ ਧਾਰਨਾ ਮੇਰੀ ਤਾਂ। ਤੇ 2-3 ਦਿਨ ਤਾਂ ਕੁਛ ਨਾ ਚੰਗਾ ਲੱਗੇ ਵੀ ਮੈਂ ਤਾਂ ਫਿਰ ਜ਼ੀਰੋ 'ਤੇ ਆ ਕੇ ਡਿੱਗ ਪਿਆ ਉੱਥੇ ਹੀ।
ਹੂੰ। ਹੂੰ।
ਤੇ ਮੈਂ ਸੋਚਿਆ ਫਿਰ ਕਿ ਮੈਂ ਹੁਣ ਜੇ ਵੇਚਦਾ ਕੁਛ ਖੇਤ ਦੇ ਵਿੱਚੋਂ ਕਿੰਨੂ ਵੇਚਦਾ ਤਾਂ ਮੇਰੇ ਖੁਰਾਕੀ ਤੱਤ ਗਏ,
ਹਾਂਜੀ।
ਹੂੰ।
ਨਹੀਂ ਵੇਚਦਾ ਤਾਂ ਭੁੱਖ ਨਾਲ ਮਰੂੰਗਾ, ਮੇਰੇ ਕੋਲ ਪੈਸਾ ਕਿੱਥੋਂ ਆਊਗਾ, ਮੈਂ ਬੰਦਿਆਂ ਨੂੰ ਤਨਖਾਹ ਦੇਣੀ, ਮੈਂ ਤਾਂ ਸਾਧ ਬਣ ਜਾਊਂਗਾ।
ਹੂੰ।
ਹਾਂਜੀ।
ਤਾਂ ਮੈਂ ਬਾਈ ਨੂੰ ਕਿਹਾ ਬਾਈ ਇਹ ਤਾਂ ਔਖਾ ਕੰਮ ਹੈ। ਕਹਿੰਦੇ ਹਾਂ, ਸੌਖਾ ਹੁੰਦਾ ਤਾਂ ਫਿਰ ਸਾਰੀ ਦੁਨੀਆ ਹੀ ਹੱਲ ਕੱਢ ਲੈਂਦੀ, ਔਖਾ ਹੈ ਤਾਂ ਨਿਕਲ ਨਹੀਂ ਰਿਹਾ ਹੱਲ ਕਿਸੇ ਕੋਲੋਂ, ਸਾਰੀ ਦੁਨੀਆ 'ਚ ਕਿਸੇ ਦੇਸ਼ ਤੋਂ ਨਹੀਂ ਨਿਕਲ ਰਿਹਾ ਹੱਲ ਇਹਦਾ।
ਹੂੰ।
ਤਾਂ ਮੈਂ ਆਖਿਆ ਬਾਈ ਫਿਰ ਮੋਟੇ ਤੌਰ ਤੇ ਸਮਝੀਏ ਜਾਈਏ ਤੇ ਵੱਡੀ ਪ੍ਰੋਬਲਮ ਨੂੰ ਦੇਖੀਏ ਤਾਂ ਇਹ ਦੋ ਹੀ ਹੱਲ ਮੈਨੂੰ ਦਿਖਦੇ ਆ। ਇੱਕ ਤਾਂ ਇਹ ਹੈਗਾ ਕਿ ਜਿੰਨੀ ਖੁਰਾਕ ਕੀ ਤੱਤ ਗਏ ਆ ਉਨਾ ਹੀ ਵਾਪਸ ਫਿਰ ਉਸ ਖੇਤ 'ਚ ਮੁੜ ਕੇ ਆਉਣ, ਜਿਹੜਾ ਪ੍ਰੈਕਟੀਕਲੀ ਪੋਸੀਬਲ ਹੀ ਨਹੀਂ ਹੈਗਾ। ਤੁਸੀਂ ਹੁਣ ਕਿੰਨੇ ਟਰੱਕ ਦਿੱਲੀ ਸ਼ਹਿਰ 'ਚ ਰੋਜ਼ ਫੂਡ ਦੇ ਵੜਦੇ ਆ, 1000 ਟਰੱਕ ਜੇ ਵੜਿਆ ਤੇ ਮਲ ਮੂਤਰ ਦੇ ਭਰੇ ਹੋਏ ਟਰੱਕ ਉਨੇ ਹੀ ਫਿਰ ਵਾਪਸ ਉਸੇ ਤਰੀਕੇ ਨਾਲ ਡਿਸਟਰੀਬਿਊਟ ਹੋ ਕੇ ਹੋਵੇ ਆ ਕੇ ਖੇਤਾਂ 'ਚ, ਤਾਂ ਪੋਸੀਬਲ ਹੀ ਨਹੀਂ ਹੈ।
ਨਹੀਂ ਹੋ ਸਕਦਾ।
ਦੂਸਰਾ ਜਿਹੜਾ ਹੈਗਾ ਕਿ ਇਹ ਸਾਰੀ ਪਾਪੂਲੇਸ਼ਨ ਦਿੱਲੀ ਦੀ ਆ ਕੇ ਖੇਤਾਂ 'ਚ ਰਹਿਣ ਲੱਗ ਪਈ, ਇਹ ਵੀ ਪੋਸੀਬਲ ਨਹੀਂ ਹੈਗਾ। ਆਹੀ ਤਾਂ ਸੰਕਟ ਹੋਇਆ ਖੜਾ ਵੱਡਾ ਪੂਰੀ ਧਰਤੀ ਦੇ ਉੱਤੇ ਕਿ ਪਾਪੂਲੇਸ਼ਨ ਸੈਂਟਰਲਾਈਜ਼ ਹੋ ਗਈ ਇੱਕ ਥਾਂ ਤੇ,
ਹਾਂਜੀ।
ਬਿਲਕੁਲ।
ਠੀਕ ਹੈ। ਤਾਂ ਮੈਂ ਕਿਹਾ ਬਾਈ ਫਿਰ ਮੈਂ, ਉਹ ਕਹਿੰਦੇ ਰਸਤੇ ਨਿਕਲੇ ਹੋਣੇ ਨੇ, ਤੂੰ ਲੱਭ ਲਾ, ਬਹੁਤ ਰਸਤੇ ਨੇ, ਬਹੁਤ ਰਸਤੇ ਨੇ। ਮੈਂ ਕਿਹਾ ਬਾਈ ਬਹੁਤ ਰਸਤੇ ਕਿਹੜੇ ਨੇ? ਤੇ ਕਹਿੰਦੇ ਤੂੰ ਕੋਸ਼ਿਸ਼ ਕਰ, ਤੈਨੂੰ ਲੱਭ ਜਾਣੇ ਨੇ। ਮੈਂ ਜੀ 6 ਮਹੀਨੇ ਤਾਂ ਮੈਨੂੰ ਸਮਝ ਹੀ ਨਹੀਂ ਲੱਗੀ ਤੇ ਮੈਂ ਕੁਛ ਨਹੀਂ ਵੇਚਿਆ ਖੇਤ ਦਾ। ਜੋ ਖੇਤ 'ਚ ਪੈਦਾ ਹੁੰਦਾ ਸੀ ਮੈਂ ਜਾਨਵਰਾਂ ਨੂੰ ਖਵਾ ਦਿੰਦਾ ਸੀ, ਕੁਛ ਨਹੀਂ ਵੇਚਦਾ ਸੀ। 6 ਕੁ ਮਹੀਨਿਆਂ ਬਾਅਦ ਮੈਨੂੰ ਇੱਕ ਮਾਡਲ ਲੱਭਿਆ ਜਿਹਦੇ ਨਾਲ ਮੈਂ ਨਿਊਟ੍ਰੀਸ਼ਨ ਵੀ ਨਹੀਂ ਟਰੈਵਲ ਕਰਨ ਦੇਣਾ ਤੇ ਮੈਨੂੰ ਪੈਸਾ ਵੀ ਆ ਸਕਦਾ। ਉਹ ਮੇਰਾ ਮਾਡਲ ਡਿਜ਼ਾਈਨ ਕੀਤਾ ਨਹੀਂ ਹੈਗਾ, ਉਹ ਮੈਂ ਸਮਾਜ ਦੇ ਵਿੱਚੋਂ ਚੱਕਿਆ, ਕਾਪੀ ਮਾਰਿਆ। ਉਸ ਮਾਡਲ ਨੂੰ ਅਸੀਂ ਨਾਮ ਦਿੱਤਾ ਫਾਰਮ ਸਟੇ। ਫਾਰਮ ਸਟੇ ਦੇ ਵਿੱਚ ਲੋਕ ਸਾਡੇ ਕੋਲੇ ਆਉਂਦੇ ਨੇ, ਇੱਥੇ ਰਹਿੰਦੇ ਨੇ ਇੱਕ ਦਿਨ ਦੋ ਦਿਨ, ਫੂਡ ਖਾਂਦੇ ਨੇ, ਜੰਗਲ ਪਾਣੀ ਜਾਂਦੇ ਨੇ, ਇੱਥੋਂ ਤੱਕ ਇੱਥੇ ਹੀ ਮੋੜ ਗਏ, ਮੈਨੂੰ ਚਾਰ ਪੈਸੇ ਵੀ ਦੇ ਗਏ ਤੇ ਮੇਰਾ ਨਿਊਟ੍ਰੀਸ਼ਨ ਵੀ ਟਰੈਵਲ ਨਹੀਂ ਕੀਤਾ। ਇਹ ਮੇਰਾ ਪਹਿਲਾ ਮਾਡਲ ਹੈ।
ਤੁਸੀਂ ਨੈਚੁਰਲ ਫੂਡ ਦੇਤਾ ਉਹਨਾਂ ਨੂੰ ਤੇ ਡਰੋਪਿੰਗ ਵੀ ਇੱਥੇ।
ਹਾਂ, ਡਰੋਪਿੰਗ ਇੱਥੇ। ਤਾਂ ਬਾਈ ਡਾਇਰੈਕਟ ਲੋਨ ਮੈਂ ਦੱਸਿਆ, ਮੈਂ ਕਿਹਾ ਉਹ ਬਹੁਤ ਖੁਸ਼ ਹੋ, ਕਹਿੰਦੇ ਹਾਂ ਆਹੀ ਤਾਂ ਹੈ, ਇਸ ਸਭ ਤੋਂ ਵੱਡਾ ਸੰਕਟ ਦਾ ਹੱਲ ਆਹੀ ਨਿਕਲਣਾ ਹੈ ਕਿ ਫੂਡ ਟਰੈਵਲ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਫੂਡ ਟਰੈਵਲਿੰਗ ਧਰਤੀ ਦੇ ਉੱਤੇ ਸਭ ਤੋਂ ਵੱਧ ਖਤਰਨਾਕ ਹੈ, ਸਭ ਤੋਂ ਵੱਧ ਖਤਰਨਾਕ ਹੈ।
ਹੂੰ ਹੂੰ
ਤਾਂ ਮੈਂ ਰੋਕ ਲਿਆ ਉਹਦੇ ਨਾਲ, ਮੈਨੂੰ ਕਹਿੰਦੇ ਹੋਰ ਬੜੇ ਰਸਤੇ ਨੇ, ਤੂੰ ਲੱਭ, ਲੱਭ ਜਾਣੇ ਨੇ।
ਹੂੰ
ਉਸ ਤੋਂ ਬਾਅਦ ਜੀ ਮੈਂ ਜਿਹੜਾ ਹੈਗਾ ਡਾਕਟਰ ਰੁਪੇਲਾ ਦਾ ਸੁਪਨਾ ਸੀ ਕਿ ਅਸੀਂ ਇੱਕ ਟ੍ਰੇਨਿੰਗ ਸਕੂਲ ਖੋਲੀਏ ਜਿੱਥੇ ਅਸੀਂ ਟ੍ਰੇਨਿੰਗ ਦਿਆ ਕਰਾਂਗੇ ਖੇਤੀ ਦੀ।
ਹੂੰ
ਤਾਂ ਅਸੀਂ ਇਹ ਡਾਕਟਰ ਓਮ ਪ੍ਰਕਾਸ਼ ਰੁਪੇਲਾ ਟ੍ਰੇਨਿੰਗ ਸੈਂਟਰ ਬਣਾਇਆ,
ਹੂੰ
ਅੱਛਾ ਜੀ।
ਇਹ ਵੱਡੀ ਬਿਲਡਿੰਗ, ਤੇ ਇਹਦੇ ਵਿੱਚ ਅਸੀਂ ਤਿੰਨ ਤਰ੍ਹਾਂ ਦੀਆਂ ਟ੍ਰੇਨਿੰਗਾਂ ਨੇ ਸਾਡੀਆਂ, ਜਿਹੜੀਆਂ ਟ੍ਰੇਨਿੰਗਾਂ ਲਾਉਂਦੇ ਹਾਂ।
ਹਾਂਜੀ।
ਤਾਂ ਉਸ ਟ੍ਰੇਨਿੰਗ ਦੇ ਵਿੱਚ ਇੱਕ 3 ਡੇ ਟ੍ਰੇਨਿੰਗ ਹੈ ਤੇ ਇੱਕ 2 ਡੇ ਟ੍ਰੇਨਿੰਗ, ਉਹ ਕੋਈ ਕਦੋਂ ਵੀ ਆ ਸਕਦਾ, ਉਹ ਵੀ ਲੋਕ ਆ ਜਾਂਦੇ ਨੇ। ਉਹ ਖੇਤੀ ਸਿੱਖਣ ਵਾਸਤੇ ਜਿਹੜੇ ਲੋਕ ਆਉਂਦੇ ਨੇ ਉਹ ਸਾਨੂੰ ਪੇ ਵੀ ਕਰਦੇ ਨੇ, ਉਹ ਇੱਥੇ ਰਹਿੰਦੇ ਨੇ, ਫੂਡ ਖਾਂਦੇ ਨੇ, ਡਰੋਪਿੰਗ ਇੱਥੇ ਕਰਦੇ ਨੇ। ਸਾਡਾ ਸੈਕੰਡ ਮਾਡਲ ਹੈ। ਥਰਡ ਮਾਡਲ ਜਿਹੜਾ ਹੈਗਾ ਉਹ ਕੀ ਹੈ ਕਿ ਅਸੀਂ ਹੁਣ ਇੱਕ ਫਾਰਮ ਸਕੂਲ ਖੋਲ੍ਹ ਰਹੇ ਹਾਂ ਇੱਥੇ। ਫਾਰਮ ਸਕੂਲ ਦੇ ਵਿੱਚ ਕੀ ਹੈਗਾ ਕਿ ਜਿਹੜਾ ਸਿੱਖਣ ਤੇ ਸਿਖਾਉਣ ਦਾ ਕਨਸੈਪਟ ਹੈ ਨਾ, ਇਹਦੇ ਵਿੱਚ ਵੀ ਮੈਂ ਦੇਖਿਆ ਕਿ ਸਿੱਖਿਆ ਜਿਹੜੀ ਸਿੱਖਿਆ ਇਹ ਦੋ ਸ਼ਬਦਾਂ ਤੋਂ ਬਣਦੀ ਹੈ, ਬਹੁਤ ਨੇੜੇ ਦਾ ਰਿਸ਼ਤਾ ਹੈ, ਸਿੱਖਣਾ ਤੇ ਸਿਖਾਉਣਾ, ਠੀਕ ਹੈ।
ਹਾਂਜੀ।
ਜੇ ਮੈਂ 1970 ਤੋਂ ਪਹਿਲਾਂ ਦੇ ਪੰਜਾਬ ਨੂੰ ਦੇਖਾਂ ਤਾਂ 1970 ਦੇ ਪਹਿਲਾਂ ਪੰਜਾਬ ਦੇ ਵਿੱਚ ਕੋਈ ਬੱਚਾ ਜਨਮ ਲੈਂਦਾ ਸੀ ਤਾਂ ਸਭ ਤੋਂ ਪਹਿਲਾਂ ਉਹ ਸਿੱਖਦਾ ਸੀ ਪਰਿਵਾਰ ਕੋਲ, ਜੋ ਜੋ ਸਕਿੱਲ ਪਰਿਵਾਰ ਦੇ ਕੋਲੇ ਸੀ, ਪਰਿਵਾਰ ਉਹਨੂੰ ਸਿਖਾਉਂਦਾ ਸੀ ਕਿ ਕਿਸੇ ਦਾ ਵੱਡਿਆਂ ਦਾ ਸਤਿਕਾਰ ਕਰਨਾ, ਇਹ ਸਾਰੇ ਸਕਿੱਲ ਜਿਹੜੇ ਪਰਿਵਾਰ ਕੋਲ ਸੀ। ਜਿਹੜਾ ਸਕਿੱਲ ਪਰਿਵਾਰ ਦੇ ਕੋਲੇ ਨਹੀਂ ਸੀ ਉਸ ਸਕਿੱਲ ਵਾਸਤੇ ਉਹਨੂੰ ਸਕੂਲ 'ਚ ਭੇਜਿਆ ਜਾਂਦਾ ਸੀ। ਹੁਣ ਉਹ ਗ੍ਰਾਮਰ ਨਹੀਂ ਸਿਖਾ ਸਕਦਾ ਸੀ ਪਰਿਵਾਰ,
ਹਾਂਜੀ।
ਹੂੰ
ਉਹ ਗ੍ਰਾਮਰ ਸਿਖਾਉਣ ਵਾਸਤੇ ਸਕੂਲ 'ਚ ਭੇਜ ਜਾਂਦਾ ਸੀ, ਜਿਹੜੇ ਰਿਲੀਜੀਅਸ ਇੰਸਟੀਟਿਊਸ਼ਨ ਜਿਹੜਾ ਸਕੂਲਾਂ ਨੂੰ ਚਲਾਉਂਦੇ ਸੀ।
ਸਹੀ।
ਤਾਂ ਮੁੱਢਲੀ ਸਿੱਖਿਆ ਬੱਚਾ ਲੈਂਦਾ ਸੀ ਪਰਿਵਾਰ ਤੋਂ, ਉਸ ਤੋਂ ਬਾਅਦ ਦੀ ਸਿੱਖਿਆ ਲੈਂਦਾ ਸੀ ਜਾ ਕੇ ਸਕੂਲ ਤੋਂ।
ਹਾਂਜੀ।
With the passage of time ਕੀ ਹੋਇਆ ਆ ਪਿਛਲੇ 50 ਸਾਲਾਂ ਦੇ ਵਿੱਚ, ਜਿਹੜਾ ਗਿਆਨ ਘਰ ਤੋਂ ਮਿਲਣਾ ਸੀ ਉਹ ਬੰਦ ਹੋ ਗਿਆ, ਉਹ ਬਰਡਨ ਸਿੱਟਤੀ ਸਕੂਲ ਤੇ। ਦੋਸ਼ ਅੱਜ ਦਿੰਦੇ ਆ ਸਕੂਲ ਨੂੰ ਕਿ ਬੱਚੇ ਦੇ ਐਥੀਕਲੀ ਕਮਜ਼ੋਰ ਹੋ ਗਏ, ਆਹ ਕਮਜ਼ੋਰੀ, ਆਹ ਕਮਜ਼ੋਰੀ, ਸਕੂਲ ਆਏਂ ਨਹੀਂ ਕਰਦੇ, ਬਹੁਤ ਉਂਗਲਾਂ ਅਸੀਂ ਸਕੂਲ ਤੇ ਉਠਾਉਂਦੇ ਹਾਂ। ਸਕੂਲ ਦਾ ਦੋਸ਼ ਨਹੀਂ ਹੈ ਇਹਦੇ ਵਿੱਚ, ਜਿਹੜਾ ਗਿਆਨ ਪਰਿਵਾਰ ਤੋਂ ਮਿਲਣਾ ਸੀ ਉਹ ਬੰਦ ਹੋ ਗਿਆ। ਅੱਜ ਪਰਿਵਾਰ ਤਾਂ ਟੁੱਟ ਗਿਆ ਕੁਦਰਤ ਨਾਲੋਂ।
ਹਾਂਜੀ।
ਬਿਲਕੁਲ।
ਤੁਸੀਂ ਕੁਦਰਤ ਨਾਲੋਂ ਟੁੱਟ ਕੇ ਜਾ ਕੇ ਛੱਡ ਕੇ ਸ਼ਹਿਰ ਰਹਿਣ ਲੱਗ ਪਏ ਸੀ, ਬੱਚੇ ਪੜ੍ਹਾਉਣ ਵਾਸਤੇ ਚੱਲੇ ਹੋ। ਜਿਹੜਾ ਉਹ ਪਰਿਵਾਰ ਦੇ ਵਿੱਚ ਸਿੱਖਣਾ ਸੀ ਬੱਚੇ ਨੇ, ਉਹ ਜੁਆਇੰਟ ਫੈਮਿਲੀ 'ਚ ਕਿਵੇਂ ਰਹਿਣਾ ਹੈ, ਨੇਚਰ ਦੇ ਨਾਲ ਕੀ ਰਿਸ਼ਤਾ ਸੀ ਸਾਡਾ, ਕੀੜੀ ਨੂੰ ਅਸੀਂ ਜਿਹੜਾ ਹੈਗਾ ਬਚਾਉਣਾ ਹੈ, ਇਹ ਦਾਦੀਆਂ ਤੋਂ ਨਾਨੀਆਂ ਤੋਂ ਸਿੱਖਣਾ ਸੀ।
ਹਾਂਜੀ।
ਉਹ ਅੱਜ ਕਿੱਥੋਂ ਸਿੱਖ ਲੂਗਾ ਬੱਚਾ ਜਾ ਕੇ? ਉਹ ਪਰਿਵਾਰ ਉੱਥੇ ਜਾ ਕੇ ਬੈਠਾ, ਮਾਵਾਂ ਦੇ ਕੋਲੇ ਫੋਨ ਫੜੇ ਆ ਤੇ ਪਿਓ ਵੀ ਜਿਹੜਾ ਹੈਗਾ ਮੋਬਾਈਲ ਤੇ ਲੱਗਿਆ ਹੋਇਆ। ਬੱਚੇ ਨੂੰ ਹੁਣ ਦੋਸ਼ ਬੱਚੇ ਨੂੰ ਕਿ ਬੱਚਿਆਂ ਨੂੰ ਰੋਕਦੇ ਮੋਬਾਈਲ ਨਹੀਂ ਦੇਖਣਾ।
ਬੱਚੇ ਨੂੰ ਰੋਕਦੇ ਆਪਾਂ ਨਾ।
ਬੁਕਿਸ਼ ਨੌਲੇਜ ਆ ਉਹਨਾਂ ਕੋਲ ਸਿਰਫ।
ਹਾਂ, ਤਾਂ ਇਹ ਜਿਹੜਾ ਸਕਿੱਲ ਤੁਹਾਨੂੰ ਪਰਿਵਾਰ ਤੋਂ ਮਿਲਣਾ ਸੀ ਉਹ ਤਾਂ ਖਤਮ। ਤਾਂ ਅਸੀਂ ਇੱਕ ਨਵਾਂ ਕਨਸੈਪਟ ਹੁਣ ਜਨਮ ਲੈ ਰਿਹਾ ਹੈਗਾ ਤਾਮਿਲਨਾਡੂ ਕਰਨਾਟਕਾ ਦੇ ਵਿੱਚ, ਉਹਨੂੰ ਫਾਰਮ ਸਕੂਲ ਕਹਿੰਦੇ ਆ। ਫਾਰਮ ਸਕੂਲ ਦੇ ਵਿੱਚ ਕੀ ਹੈਗਾ ਕਿ ਜਿਹੜੇ ਲੋਕ, ਜਿਹੜੇ ਮਾਂ ਪਿਓ ਕੁਦਰਤ ਨਾਲੋਂ ਟੁੱਟ ਗਏ ਤੇ ਜਾ ਕੇ ਸ਼ਹਿਰ 'ਚ ਰਹਿਣ ਲੱਗ ਪਏ, ਜਿਹਨੂੰ ਪਤਾ ਨਹੀਂ ਹੈਗਾ ਚੁੱਲ੍ਹੇ ਤੇ ਰੋਟੀ ਕਿਵੇਂ ਪੱਕਣੀ ਹੈ।
ਹਾਂਜੀ।
ਸਾਡੇ ਨਾਲ ਇੱਕ ਸਾਥੀ ਹੈ, ਉਹ ਮੁੰਡਾ ਬੈਂਕ ਮੈਨੇਜਰ ਹੈ ਸਿਰਸੇ ਦੇ ਕੋਲੇ, ਹਿਸਾਰ ਕੋਲੇ। ਉਹਨੇ ਕੰਮ ਕੀਤਾ ਅੱਖਾਂ ਦੇ ਵਿਜ਼ਨ ਤੇ ਕੰਮ ਕੀਤਾ।
ਅੱਛਾ।
ਉਹ ਕਹਿੰਦਾ ਜਿਹੜੀਆਂ ਐਨਕਾਂ ਲੱਗਣ ਦਾ ਸਭ ਤੋਂ ਵੱਡਾ ਕਾਰਨ ਸਾਡਾ ਆਹ ਲਾਈਫ ਸਟਾਈਲ ਤੇ ਸਕੂਲਿੰਗ ਸਿਸਟਮ ਹੈ। ਉਹ ਸਕੂਲਿੰਗ ਸਿਸਟਮ ਦੇ ਬਹੁਤ ਖਿਲਾਫ ਹੈ। ਉਹ ਕਹਿੰਦਾ ਬੱਚਿਆਂ ਨੂੰ ਐਨਕਾਂ ਲੱਗਣ ਦਾ ਹੀ ਕਾਰਨ ਇਹ ਹੈ। ਉਹਨੇ ਬੜੀ ਗੱਲ ਸੋਹਣੀ ਕਹੀ, ਉਹ ਕਹਿੰਦਾ ਜਿਹੜਾ ਨਾ ਕਮਾਲ ਹੈ ਕਾਰਪੋਰੇਟ, ਜਿਹਨੇ ਸੌਦਾ ਵੇਚਣਾ, ਕਿਵੇਂ ਤੁਹਾਡਾ ਮਾਈਂਡ ਸੈਟ ਕਿਵੇਂ ਬਦਲ ਦਿੰਦਾ ਹੈ। ਅੱਜ ਕਹਿੰਦਾ ਕਿਸੇ ਬੱਚੇ ਨੂੰ ਦਿਖਾਉਣਾ ਹੋਵੇ ਤੁਸੀਂ ਕਿ ਇਹ ਬੱਚਾ ਬਹੁਤ ਇੰਟੈਲੀਜੈਂਟ ਹੈ, ਦੋ ਬੱਚੇ ਨੇ, ਤੁਸੀਂ ਵੀ ਉਹਨੂੰ ਸਾਬਤ ਕਰਨਾ ਹੋਵੇ ਕਾਗਜ਼ ਦੇ ਉੱਤੇ ਜਾਂ ਕਿਸ ਤਰ੍ਹਾਂ ਦਾ ਕਿ ਆਹ ਬੱਚਾ ਇੰਟੈਲੀਜੈਂਟ ਹੈ, ਕਿਵੇਂ ਸਾਬਤ ਕੀਤਾ ਜਾਂਦਾ? ਉਹਦੇ ਐਨਕਾਂ ਲਾ ਦਿੰਦੇ ਆ ਕਿ ਆਹ ਬੱਚਾ ਬਹੁਤ ਇੰਟੈਲੀਜੈਂਟ ਹੈ, ਇਹਦੇ ਐਨਕਾਂ ਲੱਗੀਆਂ।
ਹੂੰ
ਹਾਂਜੀ।
ਐਨਕਾਂ ਦੇਖੋ ਕਿ ਜਿਹੜਾ ਇੱਕ ਸਰਾਪ ਹੋਣਾ ਚਾਹੀਦਾ ਸੀ, ਇਹਨੂੰ ਇਸ
ਹੂੰ
ਹਾਂਜੀ।
ਤਰੀਕੇ ਨਾਲ ਪੇਸ਼ ਕਰਤਾ ਕਿ ਇਹ ਤਾਂ ਇੰਟੈਲੀਜੈਂਸੀ ਦਾ ਹੈਗਾ, ਇਹ ਬੰਦਾ ਬਹੁਤ ਇੰਟੈਲੀਜੈਂਟ ਹੈ,
ਹਾਂਜੀ।
ਹੂੰ।
ਕਿਵੇਂ ਕਾਰਪੋਰੇਟ ਤੇ ਜਿਹਨੇ ਸੌਦਾ ਵੇਚਣਾ, ਕਿਵੇਂ ਮਾਈਂਡ ਚੇਂਜ ਕੀਤਾ ਜਾਂਦਾ। ਤਾਂ ਇਹ ਤਾਂ ਹੁਣ ਮੰਨਿਆ ਜਾਣ ਲੱਗ ਪਿਆ ਕਿ ਜਿਹਦੀ ਐਨਕਾਂ ਲੱਗੀਆਂ ਇਹ ਤਾਂ ਜੀ ਪੜ੍ਹਦਾ ਇਹ ਤਾਂ ਲੱਗਿਆ।
ਮੈਡੀਕਲ, ਨਾਨ ਮੈਡੀਕਲ।
ਹਾਂ ਹਾਂ, ਤਾਂ
ਹੂੰ
ਜਦ ਕਿ ਨਿਗਾਹ ਦਾ ਨੈਚੁਰਲ ਹੈ, ਐਨਕ ਨਾਲ ਉਨੀ ਰਹਿੰਦੀ ਨਹੀਂ।
ਹਾਂ ਉਹ ਕਹਿੰਦਾ, ਹਾਂ ਉਹ ਫਿਰ ਉਹ ਤੁਹਾਡਾ ਨਾ ਫੋਕਸ ਹੁੰਦਾ ਕਿਸੇ ਕੰਮ ਤੇ। ਹੁਣ ਮੈਂ ਖੇਤੀ ਤੇ ਲੱਗਿਆ, ਮੇਰੇ ਨਿਊਟ੍ਰੀਸ਼ਨ ਵਾਲੀਆਂ ਐਨਕਾਂ ਲੱਗੀਆਂ, ਮੈਂ ਤਾਂ ਹਰ ਚੀਜ਼ ਨੂੰ ਉਸ ਨਿਗਾਹ ਨਾਲ ਹੀ ਦੇਖਦਾ।
ਹਾਂਜੀ।
ਮੇਰਾ 15 ਸਾਲਾਂ ਤੋਂ ਫੋਕਸ ਇੱਥੇ ਹੀ ਹੈ। ਕਿਸੇ ਵੀ ਬੰਦੇ ਦਾ ਇੱਕ ਥਾਂ ਤੇ ਫੋਕਸ ਹੋ ਜਾਂਦਾ, ਉਹਦੀਆਂ ਬਰੀਕੀਆਂ ਜਾਣਦਾ। ਉਹ ਹੁਣ ਬੰਦਾ ਉਹ ਬੈਂਕ ਮੈਨੇਜਰ ਹੈ ਤੇ ਉਹਨੂੰ ਉਹਦੀ ਸਾਰੀ ਧਿਆਨ ਅੱਖਾਂ ਤੇ ਹੀ ਹੈ।
ਹੂੰ ਹੂੰ
ਉਹ ਫਿਰ ਉਹਨੇ ਮੈਨੂੰ ਬੜੀਆਂ ਸੋਹਣੀਆਂ ਗੱਲਾਂ ਕੀਤੀਆਂ, ਉਹ ਬੜੇ ਤਰਕ ਬੜੇ ਨੇ ਉਹਦੀ ਗੱਲਾਂ 'ਚ। ਉਹ ਮੈਨੂੰ ਕਹਿੰਦਾ, ਹੇਅਰ ਸਾਹਿਬ, ਕਹਿੰਦਾ ਅੱਖਾਂ ਦੀ ਨਾ ਐਕਸਰਸਾਈਜ਼ ਬਹੁਤ ਜ਼ਰੂਰੀ ਹੈ, ਜਿਹੜੀ ਹੈਗੀ ਐ ਐ ਐ ਐ ਐ ਘੁੰਮਣਾ ਇਹਨਾਂ ਦਾ।
ਹੂੰ
ਕਹਿੰਦਾ ਤੁਸੀਂ ਹੁਣ ਮੈਨੂੰ ਤਿੰਨ ਚਾਰ ਗੇਮਾਂ ਦੇ ਨਾਲ ਹੈ, ਮੈਂ ਭੁੱਲ ਗਿਆ। ਇੱਕ ਤਾਂ ਉਹਨੇ ਮੈਨੂੰ ਗੇਮ ਦਾ ਨਾਮ ਲਿਆ ਬਾਂਦਰ ਕਿੱਲਾ, ਜਿਹੜਾ ਬੱਚੇ ਖੇਡਾਂ 'ਚ ਖੇਡਦੇ ਹੁੰਦੇ ਸੀ।
ਹਾਂਜੀ।
ਉਹ ਬੱਚਿਆਂ ਕੋਲੇ ਆਏ, ਉਹ ਜੁੱਤੀਆਂ ਪਈਆਂ ਨੇ, ਉਹਦੇ ਉੱਤੇ ਬੈਠਾ, ਇੱਧਰ ਨਾ ਕੋਈ ਆ ਜਾਏ, ਇੱਧਰ ਨਾ ਆ ਜਾਏ, ਉਹ ਆਇਆ ਬੱਚੇ ਮਾਰਦੇ ਸੀ ਥੱਲੇ, ਤੇ ਉਹਦੀ ਨਿਗਾਹ ਦੀਆਂ ਇੰਨੀ ਐਕਸਰਸਾਈਜ਼ ਹੁੰਦੀ ਸੀ।
ਹੂੰ ਹੂੰ
ਹਾਂਜੀ।
ਠੀਕ ਹੈ।
ਹੂੰ
ਦੂਜੇ ਨੰਬਰ ਦੇ ਉੱਤੇ ਬੱਚੇ ਖੇਡਦੇ ਹੁੰਦੇ ਸੀ, ਉਹ ਆਏ ਨਾ ਹੁੰਦਾ ਸੀ ਗਾਂਹ ਟੱਪਣਾ ਹੁੰਦਾ ਸੀ, ਵਿੱਚੋਂ ਇੱਕ ਲਾਈਨ ਜਿਹੀ ਬਣਾਈ ਹੁੰਦੀ ਸੀ, ਉਹਦੇ 'ਚ ਖੜਾ ਸੀ ਤੇ ਐਂ ਦੀ ਹੋ ਕੇ ਐਂ ਦੀ ਹੋ ਕੇ ਭੱਜ ਕੇ ਗਾਂਹ ਲੰਘਣਾ, ਐਂ ਦੀ ਕਦੇ ਲੰਘਦਾ, ਕਦੇ ਐਂ ਦੀ
ਹੂੰ
ਉਹ ਵਾਂਝੂ ਖੇਡ ਖੇਡਦੇ
ਲੰਘਦਾ।
ਹੂੰ।
ਜਿਹੜੀ।
ਹਾਂ, ਉਹ ਨਾਂ ਨਹੀਂ ਮੈਨੂੰ ਪਤਾ। ਐਂ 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 ਦੋਨੇ ਪਾਸੇ ਨਿਗਾਹ ਰੱਖਣੀ ਪੈਂਦੀ ਸੀ।
ਪੂਰਾ ਅਲਰਟ ਰਹਿਣਾ ਪੈਂਦਾ ਸੀ।
ਹਾਂ, ਉਹ ਹੋ ਗਈ। ਤੀਸਰੀ ਜਿਹੜੀ ਹੈਗੀ ਕਬੱਡੀ। ਕਬੱਡੀ ਦੇ ਵਿੱਚ ਜਦੋਂ ਪਹੁੰਚ ਜਾਂਦਾ, ਐਂ ਦੀ ਹੱਥ ਲਾਉਂਦਾ, ਐਂ ਦੀ ਲਾਉਂਦਾ, ਅੱਖਾਂ ਥੋੜੀਆਂ।
ਹਾਂਜੀ।
ਉਹ ਕਹਿੰਦਾ ਮੈਨੂੰ ਤੁਸੀਂ ਸਾਰੀਆਂ ਗੇਮਾਂ ਚੱਕੋ ਜਿਹੜੀਆਂ ਸਾਡੇ ਪੰਜਾਬ ਦੇ ਵਿਰਾਸਤ, ਸਾਰੀਆਂ 'ਚ ਅੱਖਾਂ ਦੀ ਐਕਸਰਸਾਈਜ਼ ਹੁੰਦੀ ਸੀ।
ਹਾਂਜੀ।
ਅੱਜ ਕਹਿੰਦੇ ਮੈਨੂੰ ਇੱਕ ਵੀ ਗੇਮ ਦੱਸ ਦਿਓ ਤੁਹਾਡੀ ਜਿਹੜੀ ਦੇ ਉੱਤੇ ਅੱਖ ਮਾੜੀ ਜਿਹੀ ਵੀ ਐਂ ਘੁੰਮਦੀ ਹੋਵੇ। ਤੁਸੀਂ ਜਾਂ ਤਾਂ ਕਿਤਾਬ 'ਤੇ ਬੈਠੇ ਹੋ ਜਾਂ ਤੁਸੀਂ ਜਿਹੜਾ ਹੈਗਾ ਲੈਪਟਾਪ 'ਤੇ ਬੈਠੇ ਹੋ, ਮੋਬਾਈਲ 'ਤੇ ਬੈਠੇ ਹੋ, ਤੁਹਾਡੀ ਅੱਖ ਨਹੀਂ ਚੱਲਦੀ ਹੋਰ
ਹਾਂਜੀ।
ਹੂੰ
ਵਾਲੀ। ਪਰ ਦੋਸ਼ ਹੁਣ ਕਹਿੰਦਾ ਫਿਰ ਕਿਹਨੂੰ ਹੈ? ਹੈਂ?
ਹੂੰ
ਹੁਣ ਕ੍ਰਿਕਟ ਖੇਡਦੇ ਆ, ਕ੍ਰਿਕਟ 'ਚ ਕੀ ਹੈ ਨਾ ਜੀ।
ਹਾਂ ਹਾਂ, ਉਹਦੇ 'ਚ ਵੀ ਕੀ ਹੈ।
ਹਾਂਜੀ।
ਤੇ ਉਹ ਭਾਈ ਦਾ ਅੱਖਾਂ ਖੋਲ੍ਹਤੀਆਂ ਮੇਰੀਆਂ। ਤਾਂ ਉਹ ਕਹਿੰਦੇ ਵੀ ਹੁਣ ਮੈਂ ਕਹਿੰਦਾ ਇੱਥੇ ਸ਼ਹਿਰ 'ਚ ਬੈਠਾ ਮੈਨੂੰ ਪਤਾ ਹੈ ਸਾਰੀਆਂ ਕਹਾਣੀ ਦੀ, ਮੈਂ ਸਾਰੀ ਸਮਝ ਗਿਆ। ਹੁਣ ਮੈਂ ਕਹਾਂ ਕਿ ਮੈਂ ਯਾਰ ਇਹਨੂੰ ਚੁੱਲ੍ਹੇ 'ਤੇ ਜਾ ਕੇ ਰੋਟੀ ਖਵਾਉਣੀ ਹੈ, ਉੱਥੇ ਨੂੰ ਚੁੱਲ੍ਹੇ ਦੀ ਉਹਦੇ ਇਹ 'ਤੇ ਵੀ ਸਟੱਡੀ ਬੜੀ ਹੈ।
ਹਾਂਜੀ।
ਅੱਗ ਜਿਹੜੀ ਹੈਗੀ ਹੈ, ਅੱਗ ਦੀ ਲਾਟ, ਉਹ ਮੈਂ ਭੁੱਲ ਗਿਆ ਹੁਣ ਕੀ ਕਿਸ ਕੀ ਆਧਾਰ 'ਤੇ ਉਹਨੇ ਮੈਨੂੰ ਕਿਹਾ ਸੀਗਾ ਕਿ ਉਹ ਬਹੁਤ ਜ਼ਰੂਰੀ ਹੈ ਬੱਚੇ ਨੂੰ ਦੇਖਣੀ, ਉਹ ਧੂੰਆਂ ਅੱਖਾਂ 'ਚ ਪੈਣਾ ਬਹੁਤ ਜ਼ਰੂਰੀ ਹੈ।
ਅੱਛਾ।
ਤਾਂ ਹਾਂ, ਤਾਂ ਉਹਨੇ ਮੈਨੂੰ ਦੱਸਿਆ, ਕਹਿੰਦਾ ਮੈਂ ਹੁਣ ਸਾਰਾ ਕੁਝ ਸਮਝ ਗਿਆ, ਮੰਨ ਲਓ ਮੇਰੇ ਵਰਗੇ ਹੋਰ 1000 ਬੰਦਾ ਹੈ, ਉਹਨੇ ਸਮਝ ਲਿਆ। ਮੈਂ ਹੁਣ ਇਹਨਾਂ ਨੂੰ ਉਸ ਮਾਹੌਲ 'ਚ ਲਿਜਾਣਾ, ਉੱਥੇ ਲਿਜਾਣਾ, ਉਸ ਪੰਜਾਬ 'ਚ, ਪੁਰਾਤਨ ਪੰਜਾਬ 'ਚ ਮੈਂ ਕਿੱਥੇ ਲੈ ਕੇ ਜਾਵਾਂ? ਮੇਰਾ ਤਾਂ ਪਿੰਡ ਕੋਈ ਹੁਣ ਹੈ ਨਹੀਂ, ਮੈਂ ਕਿੱਥੇ ਲੈ ਕੇ ਜਾਵਾਂ? ਤਾਂ ਮੈਨੂੰ ਉਹ ਕਹਿੰਦਾ ਜੀ ਤੁਸੀਂ ਨਾ ਫਾਰਮ ਸਕੂਲ ਖੋਲ੍ਹੋ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਇੱਥੇ ਰੱਖੋ, ਉਹਨੂੰ ਨੇਚਰ ਦੇ ਨਾਲ ਕਨੈਕਟ ਕਰੋ।
ਅੱਛਾ।
ਤਾਂ ਇਹ ਸਾਡਾ ਹੈਗਾ ਥਰਡ ਮਾਡਲ, ਜਿਹਦੇ
ਹੂੰ।
ਹਾਂਜੀ।
ਵਿੱਚ ਹੁਣ ਅਸੀਂ ਨੇਚਰ ਹੈ ਸਕੂਲ ਖੋਲ੍ਹ ਰਹੇ ਹਾਂ ਇੱਕ, ਉਹਨੂੰ ਫਾਰਮ ਸਕੂਲ ਦਾ ਨਾਮ ਦਿੱਤਾ, ਪੜ੍ਹਾਉਣਾ ਨਹੀਂ ਕੁਛ ਵੀ ਉੱਥੇ।
ਠੀਕ ਹੈ ਜੀ।
ਤਾਂ ਉਹਦੇ 'ਚ ਬੱਚੇ ਆਉਣ, ਇੱਥੇ ਅਸੀਂ ਨੇਚਰ ਨਾਲ ਕਨੈਕਟ ਕਰਨਾ। ਉਹਦੇ ਤਿੰਨ ਡਿਜ਼ਾਈਨ ਅਸੀਂ ਸੋਚੇ ਆ। ਇੱਕ ਤਾਂ ਅਸੀਂ ਜਿਹੜਾ ਹੈਗਾ ਹਫ਼ਤੇ ਦਾ ਅਖੀਰਲੇ 2 ਦਿਨ, ਸ਼ਨੀਵਾਰ ਐਤਵਾਰ, 2 ਦਿਨ ਬੱਚਾ ਆਊਗਾ, ਅਸੀਂ ਰੱਖਾਂਗੇ ਉਹਨੂੰ, ਜਾਨਵਰਾਂ ਨਾਲ ਤੋਰਨਾ ਫਿਰਨਾ ਖੇਡਣਾ, ਬਸ ਨਜ਼ਾਰੇ ਲੈਣੇ।
ਅੱਛਾ ਜੀ।
ਫਿਰ ਇੱਕ ਹਫ਼ਤੇ ਦਾ ਕੋਰਸ ਹੈ, ਫਿਰ ਇੱਕ ਮਹੀਨੇ ਦਾ।
ਅੱਛਾ ਜੀ।
ਅਤੇ ਇਹ ਸਾਡਾ ਫਾਰਮ ਸਕੂਲ ਦਾ ਕਨਸੈਪਟ ਹੈ ਜਿਹਨੂੰ ਹੁਣ ਸਟਾਰਟ ਕਰਨਾ ਹੈ। ਫੋਰਥ ਕਨਸੈਪਟ ਸਾਡੇ ਕੋਲ ਹੈਗਾ natural healing centre. Natural healing centre ਕੀ ਹੈਗਾ ਕਿ ਜਦੋਂ ਤੁਸੀਂ ਮਾਈਨਿੰਗ ਬੰਦ ਕਰਦੇ, ਤੁਸੀਂ ਚਾਹ ਪੀਤੀ, ਫਰਕ ਮਹਿਸੂਸ ਕੀਤਾ ਹੈ?
ਹਾਂਜੀ।
ਹਾਂਜੀ।
ਇਹ ਜਿਹੜਾ ਟੇਸਟ ਹੈ, ਖੁਸ਼ਬੂ ਹੈ, ਹਾਂ, ਇਹ ਜਿਹੜਾ ਖੁਸ਼ਬੂ ਦੇ ਟੇਸਟ ਹੈ, ਇਹ ਉਦੋਂ ਹੀ ਆਉਂਦੀ ਜਦੋਂ ਤੁਸੀਂ ਮਾਈਨਿੰਗ ਬੰਦ ਕਰ ਦਿੰਦੇ ਹੋ।
ਕੀਤਾ। ਪੁੱਛਣਾ ਸੀ ਤੁਹਾਡੇ ਤੋਂ।
ਮੈਂ ਪਿਛਲੇ 1 ਸਾਲ ਤੋਂ ਮਾਈਨਿੰਗ ਨਹੀਂ ਕਰ ਰਿਹਾ, ਬਹੁਤ ਨੋਮੀਨਲ, ਬਹੁਤ ਨੋਮੀਨਲ।
ਹੂੰ
ਤਾਂ ਹੁਣ ਕਿੰਨੂ ਜਿੰਨਾ ਵੀ ਸਾਰਾ ਫਰੂਟ ਜਾਨਵਰ ਖਾਂਦੇ ਆ, ਅਸੀਂ ਵੇਚਦੇ ਨਹੀਂ।
ਅੱਛਾ ਜੀ।
ਹੂੰ।
ਹਾਂ, ਇਕੱਲੇ ਅਚਾਰ ਵੇਚਦੇ ਹਾਂ ਅਸੀਂ ਆਪਦੀ ਦੁਕਾਨ 'ਤੇ ਆਪਦੇ, ਬਾਕੀ ਸਮਾਨ ਸਾਡੀ ਦੁਕਾਨ 'ਤੇ ਸਾਰਾ ਹੈ, ਉਹ ਸਾਡੇ ਦੂਸਰੇ ਫਾਰਮਰਸ ਦਾ ਹੈ। ਅਸੀਂ ਸਭ ਨੂੰ ਦੱਸਦੇ ਹਾਂ ਕਿ ਸਾਡਾ ਸਮਾਨ ਬਹੁਤ ਥੋੜ੍ਹਾ ਹੈ, ਇਹਦੇ 'ਚ ਇਕੱਲੇ ਅਚਾਰ ਨੇ, ਇੱਕ ਸਾਡਾ ਸਰ੍ਹੋਂ ਦਾ ਤੇਲ ਹੈ ਸ਼ਾਇਦ।
ਠੀਕ ਹੈ।
ਤਾਂ।